ਲੈ ਆ ਪਿਆ ਹੈਗਾ ਮੌਜ ਨਾਲ ਸੁੱਤਾ, ਉੱਠ ਖੜ ਹੁਣ ਬਿੰਦ ਝੱਟ, ਉੱਠ ਕੇ ਕੋਈ ਕੰਮ ਕਾਰ ਦੇਖ ਲੈਂਦਾ।
ਉਹ ਪੈਣਾ ਹੀ ਸੀਗਾ, ਕੰਮ ਧੰਦੇ ਨਿਬੜੇ ਪਏ ਨੇ। ਮੈਂ ਪੈ ਗਿਆ 10 ਮਿੰਟ, ਮਹਾ ਪਤਾ ਨਹੀਂ ਕਿੱਧਰ ਕੌਲੇ ਕੱਸਣ ਬਾਗੀ।
ਮੈਂ ਕੌਲੇ ਕਾਹਨੂੰ ਕੱਸਣ ਬਾਗੀ? ਮੈਂ ਤਾਂ ਉਹ ਦੇਖਣ ਗਈ ਸੀ ਉਰੇ ਮਿੱਠੂ ਦੇ ਕਿਵੇਂ ਬੜਕਾ ਮਾਰਦਾ ਸੀ ਕਿ ਮੈਨੂੰ ਤਾਂ ਖੀਰ ਬਣਾ ਕੇ ਦਿੰਦੀਆਂ ਨੇ ਨੂੰਹਾਂ।
ਹਾਂ, ਬਣਾ ਕੇ ਦਿੰਦੀਆਂ ਨੇ, ਫਿਰ ਇਹ ਚ ਕੀ ਕੋਈ ਸ਼ੱਕ ਆ? ਮੈਂ ਗਿਆ ਸੀ ਘਰੇ,
ਮੈਂ ਤਾਂ ਉਹੀ ਦੇਖਣ ਗਈ ਸੀ ਵੀ ਇੰਨੀ ਸੇਵਾ ਕਾਹਤੋਂ ਕਰੀ ਜਾਂਦੀਆਂ ਨੇ ਉਹ ਦੋਨੇ ਜਾਣੀਆਂ।
ਫੇਰ ਕੀ ਦੇਖ ਕੇ ਆਈ ਤੂੰ? ਦੇਖ ਆਈ ਕੁਛ?
ਦੇਖ ਆਈ ਮੈਂ ਤਾਂ, ਨਾਲੇ ਨੱਚੀ ਜਾਂਦੀਆਂ ਸੀਗੀਆਂ,
ਹਾਂ, ਕੋ ਨੱਚਦੀਆਂ ਕਾਹਦੇ ਵਾਸਤੇ ਆ?
ਕਹਿੰਦੀਆਂ ਕਿ ਸਾਡੀ ਭੂਆ ਦੇ ਮੁੰਡੇ ਦਾ ਵਿਆਹ, ਲੈਣਾ ਨਾ ਦੇਣਾ।
ਭੂਆ ਦੇ ਮੁੰਡੇ ਦਾ ਵਿਆਹ ਹੋ ਸਕਦਾ ਹੋਵੇ, ਫਿਰ ਆਪਾਂ ਨੂੰ ਕੀ ਪਤਾ ਬਈ।
ਹਾਂ, ਕਾਹਨੂੰ ਆ ਭੂਆ ਦੇ ਮੁੰਡੇ ਦਾ ਵਿਆਹ? ਤੈਨੂੰ ਨਹੀਂ ਫੋਨ ਆਊਗਾ ਕਿਸੇ ਦਾ, ਤੇਰੇ ਹੀ ਸਕੇ ਭਾਈ ਆ।
ਹਾਂ, ਆਪਾਂ ਨੂੰ ਫੋਨ ਕਿਉਂ ਨਹੀਂ ਆਇਆ ਫਿਰ?
ਫਿਰ ਉਹੀ ਤਾਂ ਗੱਲ ਹੈ, ਉਹ ਤਾਂ ਕਹਿੰਦੇ ਆ ਝੂਠ ਬੋਲ ਕੇ ਕੰਮ ਲਾ ਰੱਖੀਆਂ ਤੀਗੀਆਂ, ਮੈਨੂੰ ਤਾਂ ਹੁਣ ਦੱਸਿਆਗਾ।
ਫਿਰ ਊਂ ਹੀ ਕਹਤਾ ਹੋਊ ਹਨਾ। ਨਹੀਂ, ਖੀਰ ਪੂੜਿਆਂ ਨਾਲ ਫਿਰ ਵਿਆਹ ਦਾ ਕੀ ਮਤਲਬ ਹੋਇਆ?
ਖੀਰ ਪੂੜਿਆਂ ਦਾ ਵਿਆਹ ਨਾਲ ਆਏ ਮਤਲਬ ਸੀ, ਜਾਣ ਕੇ ਰੌਲਾ ਪਾਇਆ।
ਹਾਂ।
ਕਹਿੰਦੇ ਅਖੇ ਵੀ ਵਿਆਹ ਵਿਆਹ ਕਾਹਨੂੰ ਆ ਵਿਆਹ? ਉਹ ਤਾਂ ਝੂਠ ਬੋਲ ਕੇ ਦੋਨੇ ਜਾਣੀਆਂ ਕੰਮ ਲਾ ਰੱਖੀਆਂ ਨੇਗੀਆਂ, ਨਾਲ ਤਾਂ ਉਹ ਕੰਮ ਕਰਾਏ ਉਹਨਾਂ ਤੋਂ ਸਾਰੇ, ਨਾਲੇ ਹੁਣ ਉਹੀ ਗੱਲ ਉਹ ਮੌਜ ਨਾਲ ਕੇ ਡੀਜੇ ਲਾ ਕੇ ਬੋਲਿਆਂ ਵਾਂਗੂ ਨੱਚਣ ਲੱਗ ਰਹੀਆਂ ਸੀ, ਤਾਂ ਖੀਰ ਪੂੜੇ ਮਿਲਦੇ ਸੀਗੇ।
ਹੂੰ, ਹਾਂ,
ਵਿਆਹ ਦਾ ਲਾਰਾ ਲਾ ਰੱਖਿਆ ਵੀ ਵਿਆਹ ਲਿਜਾਵਾਂਗੇ ਉਹਨਾਂ ਨੂੰ।
ਅੱਛਾ, ਮੈਂ ਵੀ ਆਖਿਆ ਤੜਕੇ ਹੱਥ ਨੇ ਛਿੱਤਰ ਪੈਂਦੇ ਆ ਲੰਗੜੇ ਇਹਦੇ, ਤੇ ਹੁਣ ਇਹਨੂੰ ਖੀਰ ਪੂੜੇ ਕੌਣ ਦੇਣ ਲੱਗ ਗਿਆ?
ਆਹੋ। ਲਾਹੌਰ ਆ, ਆਹੀ ਕਰਤੂਤ ਹੈ, ਹੋਰ ਤਾਂ ਕੁਛ ਹੈ ਨਹੀਂ ਪੱਲੇ, ਝੂਠ ਬੋਲਣਾ।
ਆਹੀ ਕਾਰਨ ਸੀ। ਦੇਖ ਲੈ ਲੋਕ ਕਿੰਨੇ ਹੁਸ਼ਿਆਰ ਨੇ। ਤੂੰ ਇੱਥੇ ਚੱਕ ਕੇ ਘਸਾੜ ਮੇਰੀ ਬੇਇੱਜ਼ਤੀ ਕਰਕੇ ਤੋਰਤੀ ਚਾਹ ਦੀ ਘੁੱਟ ਪਿੱਛੇ। ਮਾੜਾ ਮੋਟਾ ਦੇਖ ਤਾਂ ਲਿਆਉਂਦੇ ਹੁੰਦੇ ਆ, ਕਿਵੇਂ ਬੋਲਦੇ ਹੁੰਦੇ ਨੇ।
ਕਹਿੰਦਾ ਮੈਂ ਤਾਂ ਕੰਮ ਕਰਦੀ ਸੀ, ਉਹ ਤਾਂ ਉਹੀ ਗੱਲ, ਕੰਮ ਵੀ ਨਹੀਂ ਕਰਦੀਆਂ ਹੈਗੀਆਂ।
ਕੰਮ ਕਰਦੀ ਸੀ, ਤੈਂ ਕੀ ਲੈਣੀ ਆ? ਤੂੰ ਦੱਸ, ਕੰਮ ਤੂੰ ਕਰਕੇ ਉਹਨਾਂ ਕਰਨ ਨਾ ਕਰਨ,
ਮੈਂ ਤਾਂ ਮੇਰੇ ਤਾਂ ਗੱਲ ਪਚੀ ਨਹੀਂ, ਆਪਾਂ ਤਾਂ ਭਾਈ ਦੱਸਿਆ ਏ ਉਹਨਾਂ ਦੀਆਂ ਬਹੂਆਂ ਨੂੰ।
ਐ ਘਸਾੜ ਖਟਾਏਂਗੀ।
ਹਾਂ,
ਮਸਾਂ ਉਹ ਰੋਟੀ ਖਾਣ ਲੱਗੇ ਸੀ ਵਿਚਾਰੇ, ਫੇਰ ਜਾ ਕੇ ਭਕਾਈ ਮਾਰਿਆ ਹੈ। ਤੇਰੀ ਜ਼ਬਾਨ ਟਿਕਦੀ ਕਿਉਂ ਨਹੀਂ ਗੀ?
ਮੈਂ ਤਾਂ ਕਿਹਾ ਹੀ ਉਹਨਾਂ ਨੂੰ ਵੀ ਤੁਹਾਨੂੰ ਤਾਂ ਝੂਠ ਬੋਲ ਕੇ ਕੰਮ ਲਾ ਰੱਖਿਆ ਹੈਗਾ, ਤੁਸੀਂ ਤਾਂ ਬੌਲੀ ਹੋ ਜਮੀ ਡੰਗਰਾਂ ਵਰਗੇ।
ਕਟਾਏਂਗੀ ਗਿੱਚੀ ਤੂੰ, ਹਟਦੀ ਨਹੀਂ ਉਹਨਾਂ ਚਿਰ। ਕਾਹਨੂੰ ਹਟਦੀ ਆ ਤੂੰ? ਤੈਨੂੰ ਕੀ ਲੋੜ ਸੀ?
ਐਂ ਕਿਵੇਂ ਗਿੱਚੀ ਕੁੱਟਣਗੇ?
ਅਗਲੇ ਦੇ ਘਰੇ ਵਧੀਆ ਹੱਸਦੇ ਖੇਡਦੇ ਨੇ ਵਿਚਾਰੇ, ਚੱਕ ਕੇ ਫੇਰ ਉਂਗਲ ਲਾ ਕੇ ਤੁਰਿਆ ਈ ਤੂੰ।
ਆਹ ਹੱਸਦੇ ਖੇਡਦੇ ਨੇ, ਮੈਥੋਂ ਤਾਂ ਜਰੇ ਨਹੀਂ ਜਾਂਦੇ ਹੱਸਦੇ ਖੇਡਦੇ ਅਗਲੇ।
ਜਰੇ ਨਹੀਂ ਜਾਂਦੇ, ਜੇ ਲੋਕਾਂ ਨੂੰ ਜਰੇਂਗੀ ਫੇਰ ਹੀ ਆਪਦੇ ਘਰੇ ਖੁਸ਼ੀ ਆਊਗੀ।
ਨਾ ਮੇਰੀ ਗੱਲ ਸੁਣ, ਅੱਜ ਤਾਂ ਉਹ ਝੂਠ ਬੋਲ ਕੇ ਕੰਮ ਕਰਾਉਣ ਲੱਗ ਰਹੇ ਨੇ, ਫਿਰ ਦੋ ਦਿਨਾਂ ਨੂੰ ਪਤਾ ਨਹੀਂ ਲੱਗੂਗਾ?
ਫੇਰ ਤੈਨੂੰ ਕੀ ਅਗਲੇ ਦਾ ਪਤਾ ਲੱਗੇ ਨਾ ਲੱਗੇ ਯਾਰ, ਤੇਰਾ ਤਾਂ ਮਤਲਬ ਹੀ ਨਹੀਂਗਾ।
ਫਿਰ ਇਹਦੇ ਨਾਲ ਤਾਂ ਵਿਚਾਰੀਆਂ ਨੂੰ ਪਹਿਲਾਂ ਦੱਸਦਾ ਕਿਉਂ ਉਹਨਾਂ ਦੇ ਕੰਮਾਂ 'ਚ ਹੱਡ ਤੜਾਏ ਨੇ ਜਵਾਕੜੀਆਂ ਦੇ।
ਹਾਂ, ਦੱਸ ਦੇ, ਹੱਡ ਤੜਾਉਣ ਨੂੰ ਤਾਂ ਮੈਨੂੰ ਹਲਟ ਜੋੜੀਆਂ ਵੀਆਂ ਨੇ। ਰੋਟੀ ਟੁੱਕ ਦਾ ਕਰਦਾ ਉਹ ਕਰਨਾ ਹੀ ਆ ਭਾਈ।
ਰੋਟੀ ਟੁੱਕ ਦਾ ਕੀ, ਸਾਰੀਆਂ ਸਫਾਈਆਂ ਕਰਾ ਲੀਆਂ, ਸਾਰਾ ਸਮਾਨ ਅੰਦਰ ਲਵਾ ਲਿਆ ਹੈ।
ਫਿਰ ਤੈਨੂੰ ਕੋਈ ਟੈਕਸ ਲੱਗ ਗਿਆ? ਟੈਕਸ ਲੱਗ ਗਿਆ, ਤੂੰ ਨਹੀਂ ਕਰੀ ਆ ਮਿੱਟੀ ਲਾਈ ਬੈਠੀ ਆ ਤੂੰ।
ਮੇਰੀ ਤਾਂ ਹੋਰ ਗੱਲ ਆ, ਫਿਰ ਉਹ ਆਪ ਕਰ ਲੈਂਦੀ, ਬਹੂਆਂ ਤੋਂ ਕਾਹਤੋਂ ਕਰਾਇਆ ਕੰਮ?
ਹਾਂ, ਤੇਰੀ ਤਾਂ ਹੋਰ ਗੱਲ ਆ, ਤੂੰ ਤਾਂ ਬਾਹਲੀ ਚਲਾਕੂ ਆ ਨਾ।
ਲੈ ਚਲਾਕੋ ਕੀ ਆ, ਮੇਰੇ ਤਾਂ ਨੂੰਹ ਨਹੀਂ ਹੈਗੀ, ਮੈਂ ਤਾਂ ਤਾਂ ਕਰਦੀ ਆ।
ਹਾਂ, ਨੂੰਹ ਨਹੀਂ ਹੈਗੀ, ਇਹੋ ਜਿਹਾ ਕੁਛ ਨੂੰਹ ਨਾ ਕਰੇਂਗੀ ਜਿਹੋ ਜਿਹਾ ਉਹਦੇ ਨਾਲ ਕਰਦੀ ਆ ਤੂੰ ਜਾ ਕੇ।
ਕੋਈ ਨਹੀਂ,
ਤੇਰਾ ਮਤਲਬ ਹੀ ਨਹੀਂਗਾ ਭਕਾਈ ਮਾਰਨ ਦੀ।
ਮੈਂ ਤਾਂ ਨੂੰਹ ਦੇ ਬਰਾਬਰ ਕੰਮ ਕਰਿਆ ਕਰੂੰ, ਮੈਂ ਥੋੜੀ ਉਹਦੇ ਵਾਂਗੂ ਬਹਿਨੀ ਆ ਵਿਹਲੀ।
ਤੇਰੇ ਨਾਲ ਹੋਊ, ਤੈਨੂੰ ਮੈਂ ਦੱਸਤੀ ਗੱਲ। ਲੋਕ ਨਾ ਦੂਜੇ ਵਾਸਤੇ ਖੂਹ ਪੱਟਦੇ ਹੁੰਦੇ ਆ, ਪਰ ਡਿੱਗਦੇ ਆਪ ਹੀ ਹੁੰਦੇ ਨੇ ਵਿੱਚ।
ਕੋਈ ਨਹੀਂ ਡਿੱਗਦੀ ਹੈਗੀ ਮੈਂ ਤਾਂ।
ਮੇਰੀ ਵੀ ਬੇਇੱਜ਼ਤੀ ਕਰਾਏਂਗੀ, ਤੈਨੂੰ ਦੱਸਤੀ ਗੱਲ। ਛੱਡ ਦੇ ਆਹ ਚੁਗਲੀਆਂ ਚਗਲੀਆਂ ਜੀਆਂ ਕਰਨੀਆਂ।
ਇਹ ਚ ਚੁਗਲੀ ਵਾਲੀ ਕਿਹੜੀ ਗੱਲ ਹੈ?
ਹੋਰ ਚੁਗਲੀ ਆ, ਹੋਰ ਕੀ ਹੈ?
ਕਹੀ ਜਾਂਦੀ ਆ ਅਗਲੇ ਨੂੰ ਭਾਈ।
ਕਹੀ ਜਾਂਦੀ ਆ, ਤੈਥੋਂ ਬਿਨਾਂ ਕਾਹਨੂੰ ਕੋਈ ਸੱਚਾ ਸਵਿੱਤਰਾ ਇੱਥੇ, ਤੂੰ ਹੀ ਜ਼ਿਆਦੇ ਐ।
ਆ ਮਿੱਠੂ ਇਹ ਝੂਠ ਬੋਲਣ ਜਾਣਦਾ, ਮੈਂ ਨਹੀਂ ਝੂਠ ਬੋਲਦੀ ਹੈਗੀ ਕਿਸੇ ਗੱਲ 'ਚ।
ਜਾਣਦਾ, ਮੈਨੂੰ ਤਾਂ ਐ ਖੁਸ਼ੀ ਚੜ ਗਈ ਵੀ ਚੱਲ ਵਧੀਆ ਹੋ ਗਿਆ ਯਾਰ, ਵੀ ਚੱਲ ਜਿਹੋ ਜਿਹਾ ਆਪ ਤਾਂ ਹੈਗਾ ਹੈਗਾ, ਆਪਾਂ ਤਾਂ ਨਹੀਂ ਉਹੇ ਜੇ ਵੀ ਰੋਟੀ ਟੁੱਕ ਵਧੀਆ ਮਿਲਣ ਲੱਗ ਗਿਆ। ਹੋਰ ਜਾ ਕੇ ਪਸੂੜੀ ਪਾ ਕੇ ਤੁਰ ਆਈ ਤੂੰ ਉੱਥੇ।
ਆਹੋ, ਉਰੇ ਤਾਂ ਨਹੀਂ ਆਉਣਗੇ ਫਿਰ ਵਾਰੀ ਵਾਰੀ ਰੋਟੀਆਂ ਨੂੰ, ਹੁਣ ਆਪੇ ਪਕਾ ਕੇ ਤਾਂ ਖਾ ਲੂਗੀ।
ਉਹ ਚਾਹ ਦੀ ਗਲਾਸ ਤਾਂ ਤੂੰ ਬਣਾ ਕੇ ਨਹੀਂ ਦਿੱਤਾ, ਪੂੜੇ ਖਵਾਏਂਗੀ, ਉਹ ਤਾਂ ਪਤਾ ਨਹੀਂ ਮੇਰੀ ਸ਼ਰਮ ਨੂੰ ਕਿਵੇਂ ਖਵਾਤੀ ਸੀ।
ਚਾਹ ਨਾ, ਮੈਂ ਤਾਂ ਕਿਤੇ ਕੌਫੀ ਦੇ ਦਾਂ ਉਹਨੂੰ ਕਰਕੇ।
ਹਾਂ, ਚੱਲ ਵਗ ਜਾ, ਜਿਹੋ ਜਿਹਾ ਘਸਾੜਾ ਉਹੋ ਜਿਹੀਆਂ ਗੱਲਾਂ ਕਰਦੀ ਐ।
ਤੂੰ ਹੀ ਨਹੀਂ ਸਮਝਦਾ ਮੈਥੋਂ ਤਾਂ।
ਆਹੋ, ਸਮਝਦੇ ਨੂੰ ਮੈਂ ਦੱਸ ਉਹ ਕਰਦਾ ਫਿਰਦਾ ਤੈਨੂੰ।
ਉਹਨੂੰ ਪਿਆ ਦੂੰ ਕੌਫੀਆਂ ਕਰਕੇ ਮੈਂ।
ਉਹ ਚੱਲ ਵਗ ਜਾ ਯਾਰ।
ਮੈਂ ਜਾਣ ਨੂੰ ਕਿੱਥੇ ਜਾਣਾ?
ਉਂਗਲਾਂ ਲਾਉਣ ਵਾਲੀ ਹੈਗੀ।
ਮੈਂ ਤਾਂ ਅੰਦਰ ਦੇਖਦੀ ਆ ਕੋਈ ਕੰਮ ਧੰਦਾ ਉਹਦਾ।
ਆਹ, ਕੰਮ ਧੰਦਾ ਦੇਖੇਂਗੀ ਤੂੰ, ਵਹਿਬਤ ਹੋਰ ਘੜੇਂਗੀ। ਹੁਣ ਕੀ ਇਹਦੇ ਵਹਿਬਤ ਕਰਕੇ ਆਵਾਂ? ਆਹੀ ਕੰਮ ਆ, ਇੱਧਰ ਨਿਕਲ ਗਈ, ਇੱਧਰੋਂ ਆ ਗਈ, ਹੋਰ ਕੋਈ ਕੰਮ ਨਹੀਂ। ਜੇ ਕੰਮ ਨੂੰ ਕਹਿਣੇ ਤਾਂ ਪਿੱਛੂ ਪੈ ਜਾਂਦੇ ਆ ਤੇਰੇ।
ਅਬ ਕਲੀਆਂ ਕੁਲੀਆਂ ਹੋ ਗਈਆਂ, ਸਾਡੇ ਵਿਆਹ ਦੀ ਕੁੜੇ ਤਿਆਰੀਆਂ।
ਐਂ ਕਰ, ਚਮਕਾ ਦੇ, ਚਮਕਾ ਦੇ, ਸਾਰਾ ਘਰ ਚਮਕਾ ਦੇ, ਚੰਗਾ ਸਮਾਰ ਕੇ ਕਰ ਦੇ।
ਹੋਰ ਅੜੀਏ, ਇਹ ਰੰਗ ਵਾਲਾ ਤਾਂ ਅੱਧ ਵਿਚਾਲੇ ਛੱਡ ਗਿਆ।
ਐਂ ਕਰੀਂ, ਤੂੰ ਹੀ ਕਰੀ ਚੱਲ ਸਾਰੇ ਕੰਮ, ਠੀਕ ਹੈ? ਮੈਂ ਨਹੀਂ ਕਰਦੀ ਹੈਗੀ ਕੋਈ ਵੀ ਕੰਮ ਹੁਣ।
ਕਰ ਲੂੰਗੀ ਫਿਰ ਗੁੱਡੀ ਕੋ ਗੋਲੇ ਲੈ।
ਹੋਰ ਮੈਂ ਤਾਂ ਵਿਆਹ ਵੀ ਨਹੀਂ ਜਾਂਦੀ, ਤੂੰ ਹੀ ਵਗ ਜੀਂ ਕੱਲੀ।
ਹੈਂ?
ਹਾਂ।
ਚੱਲ ਕੋਈ ਨਾ, ਮੈਂ ਕੱਲੀ ਵਗ ਜੂੰਗੀ।
ਹੋਰ ਟੱਬਰ ਵੀ ਨਹੀਂ ਜਾਂਦਾ ਹੈਗਾ, ਕੱਲੀ ਤੂੰ ਹੀ ਜਾਵੇਂਗੀ ਫਿਰ।
ਟੱਬਰ ਤੋਂ ਨਹੀਂ ਜਾਂਦਾ, ਇਹ ਕੀ ਹੋ ਗਿਆ?
ਐਈਂ ਬਸ ਨਾ ਕਰ ਗਏ ਸਾਰੇ।
ਚੱਲ ਕੋਈ ਨਾ, ਮੈਂ ਕੱਲੀ ਵਗ ਜੂੰਗੀ, ਉਧਰੋਂ ਆ ਜਾਣਗੇ। ਐਡੀ ਕਿੱਡੀ ਕੁ ਗੱਲ ਹੈਗੀ, ਆਪਾਂ ਨੂੰ ਨੀ ਕਿਸੇ ਦਾ ਚੱਕਰ, ਕੋਈ ਜਾਵੇ ਨਾ ਜਾਵੇ।
ਜੇ ਵਿਆਹ ਹੋਊਗਾ ਫੇਰ ਇਹ ਜਾਵੇਂਗੀ ਕਮਲੀਏ, ਲੱਗ ਰਹੀ ਹੈ ਉਰੇ ਕੰਮ ਕਰਨ।
ਭਾਨੀ ਮਾਰਤੀ ਕਿਸੇ ਨੇ?
ਭਾਨੀ ਤਾਂ ਤਾਂ ਮਾਰਾਂਗੇ ਜੇ ਵਿਆਹ ਹੋਊਗਾ, ਵਿਆਹ ਹੈ ਹੀ ਨਹੀਂ ਬਾਈ ਕਿਸੇ ਦਾ।
ਵਿਆਹ ਹੈ ਨਹੀਂ ਕਿਸੇ ਦਾ? ਨਹੀਂ, ਤੈਨੂੰ ਕਿਸੇ ਨੇ ਦੱਸਿਆ ਨਹੀਂ ਹੈਗਾ, ਮੈਨੂੰ ਤਾਂ ਦੱਸਿਆ ਮੰਮੀ ਨੇ, ਗੁੱਡੀ ਭੂਆ ਦੇ ਮੁੰਡੇ ਦਾ ਵਿਆਹ ਹੈਗਾ।
ਨਹੀਂ, ਨਹੀਂ ਹੈਗਾ ਵਿਆਹ ਕਿਸੇ ਦਾ, ਮੰਨ ਲੈ ਗੱਲ। ਪਤਾ ਕੌਣ ਦੱਸ ਕੇ ਗਿਆ ਮੈਨੂੰ?
ਹਾਂ।
ਆ ਚਾਚੀ ਦੱਸ ਕੇ ਗਈ ਹੈ, ਕਹਿੰਦੀ ਕੋਈ ਵਿਆਹ ਵੂਹ ਨਹੀਂ ਹੈਗਾ, ਮੰਮੀ ਨੂੰ ਦੱਸਿਆ ਇਹਨੂੰ, ਕਹਿੰਦੀ ਇਹ ਤਾਂ ਸਕੀਮ ਲਾਈ ਹੈ ਅਸੀਂ ਨੇ ਵੀ ਕੰਮ ਨਹੀਂ ਕਰਦੀਆਂ ਹੈਗੀਆਂ, ਕੰਮ ਕਰ ਲਿਆ ਕਰਨਗੀਆਂ। ਹਾਂ।
ਸੱਚੀ ਗੱਲ ਹੈ?
ਹਾਂ।
ਬੂ ਮੈਂ ਮਰ ਜਾਂ ਇਹਨਾਂ ਦਾ।
ਧਰ ਦੇ, ਧਰ ਦੇ, ਮੈਂ ਤਾਂ ਆਪ
ਬਹਿ ਜੇ ਇਹਨਾਂ ਦਾ ਬੇੜਾ ਚੌਰਿਆਂ ਦਾ।
ਮੈਂ ਤਾਂ ਆਹ ਸਲਾਹ ਬਣਾਈ ਹੈ ਹੁਣ, ਜਿਹੜਾ ਸਮਾਨ ਮੈਂ ਸਾਰਾ ਸੈੱਟ ਕਰਕੇ ਧਰਿਆ, ਸਾਰਾ ਵਿਹੜੇ 'ਚ ਖਿਲਾਰਾ ਪਾਉਂਗੀ।
ਨਹੀਂ, ਮੇਰੀ ਗੱਲ ਸੁਣ, ਜਿਹੜੇ ਜਿਹੜੇ ਕਮਰੇ 'ਚ ਸਮਾਨ ਰੱਖਿਆ ਸੀ ਨਾ, ਸਾਰਾ ਕੱਢ ਬਾਹਰ।
ਹਾਂ।
ਉੱਥੇ ਧਰ ਦੇ, ਮੈਂ ਕਹਿੰਦੀ ਉੱਥੇ ਨਹੀਂ, ਉਹ ਤੇ ਗੇਟ 'ਚ ਧਰ ਦੇ ਸਾਰਾ ਸਮਾਨ ਕੱਢ ਕੇ।
ਆਪੇ ਧਰਨਗੇ ਚੱਕ ਕੇ, ਸਾਰਾ ਟੱਬਰ ਲੱਗਿਆ, ਫੇਰ ਲੱਗੂ ਇਹਨਾਂ ਨੂੰ ਪਤਾ, ਸਾਰੇ ਟੱਬਰ।
ਗੱਲ ਸੱਚੀ ਹੋਣੀ ਚਾਹੀਦੀ ਹੈ।
ਵੀ ਸੱਚੀ ਹੈ, ਚਾਚੀ ਦੱਸ ਕੇ ਗਈ ਹੈ।
ਤੇਰੀ ਕੋਈ ਸਕੀਮ ਤਾਂ ਨਹੀਂ?
ਨਹੀਂ, ਮੇਰੀ ਸਕੀਮ ਕਦੋਂ ਹੋਊਗੀ? ਮੈਂ ਤਾਂ ਸਾਰਾ ਉੱਥੇ ਡੇ ਗਈ। ਮੈਂ ਤਾਂ ਮੰਜਾ ਧੋਣ ਦੀ ਸਲਾਹ ਕਰਦੀ ਸੀ, ਮਹਾਂ ਨਾਲ ਤਾਂ ਮੰਜੇ ਤੇ ਕੱਪੜਾ ਜੜ ਦੂੰਗੀ, ਮੈਂ ਤਾਂ ਜੜਦੀ ਨਹੀਂ ਹੁਣ।
ਹਾਏ ਮੈਂ ਮਰ ਜਾਂ, ਬਹਿ ਜੇ ਬੇੜਾ ਚੌਰੀ ਬੁੜੀ ਦਾ।
ਚੌਰੀ ਬੁੜੀ ਦਾ ਸਾਰੇ ਟੱਬਰ
ਸੜੀ ਹੋਈ ਕੁੱਤੀ। 5 ਵਜੇ ਦੀ ਉੱਠੀ ਫਿਰਦੀ ਹੈਗੀ ਮੈਂ।
ਮੈਂ 4 ਵਜੇ ਉੱਠੀ ਤੀ, ਤੂੰ ਤਾਂ 5 ਵਜੇ ਉੱਠੀ ਐ। ਆ ਜਾ, ਦਈਏ ਪਤਾ ਸਾਰੇ ਟੱਬਰ ਨੂੰ।
ਐਵੇਂ ਨਹੀਂ ਦਿੰਦੇ ਪਤਾ, ਆਪਾਂ ਵੀ ਕੋਈ ਸਕੀਮ ਲਾ।
ਨਾ ਲਾ ਸਕੀਮ ਫਿਰ ਕੋਈ, ਦੱਸ।
ਜਿਵੇਂ ਇਹਨਾਂ ਨੇ ਆਪਣੇ ਨਾਲ ਸਕੀਮ ਖੇਡੀ ਹੈ ਨਾ, ਆਪਾਂ ਵੀ ਸਕੀਮ ਖੇਡਦੇ ਹਾਂ ਕੋਈ ਇਹਨਾਂ ਨਾਲ।
ਦੇਖ ਲੈ ਨੀ, ਸਾਰਾ ਟੱਬਰ ਕਿੰਨਾ ਉਹ ਹੈ, ਸਕੀਮ ਲਾ ਗਿਆ ਆਪਣੇ ਤੇ।
ਕਿੱਡੇ ਆਪਾਂ ਨੂੰ ਮੂਰਖ ਸਮਝਦੇ ਨੇ, ਤਾਂ ਹੀ ਤਾਂ ਆਪਣੇ ਕੋਲੇ ਬਾਰ-ਬਾਰ ਆਉਂਦੀ ਸੀਗੀ।
ਹਾਂ। ਦੇਖ
ਵੀ ਭਾਈ ਸਾਨੂੰ ਲੈ ਕੇ ਨਹੀਂ ਜਾਂਦੇ ਵਿਆਹ।
ਸਹੀ ਗੱਲ ਹੈ ਨੀ, ਤੁਸੀਂ ਤਾਂ ਬਿਮਾਰ ਹੋ ਕਹਿੰਦੀ, ਆਪਾਂ ਤਾਂ ਸਮਝੀ ਹੀ ਨਹੀਂ ਬੋਲੀਆਂ।
ਸੋਚ ਕੁਛ।
ਸੂਟ ਲਿਆਉਣ ਬਾਰੇ ਵੀ ਨਹੀਂ ਮੰਨੀ ਹੈਗੀ, ਕਹਿੰਦੀ ਸੂਟ ਲਿਆਉਣ ਦੀ ਨੀ ਮੈਂ ਜ਼ਿੰਮੇਵਾਰੀ ਲੈਂਦੀ ਹੈਗੀ ਮੈਨੂੰ ਕਹਿੰਦੀ।
ਹੁਣ ਨਾਲੇ ਤਾਂ ਵਿਆਹ ਨਹੀਂ ਹੈਗਾ, ਨਾਲੇ ਸੂਟ ਲੈ ਕੇ ਆਵਾਂਗੇ।
ਨਾਲੇ ਵਿਆਹ ਨਹੀਂ ਆਉਂਦੇ, ਨਾਲ ਸੂਟ ਲਿਆਵਾਂਗੇ। ਹਾਂ।
ਹਾਂ, 10,000 ਤੋਂ ਘੱਟ ਸੂਟ ਨਹੀਂ ਲਿਆਉਣਾ।
ਸਹੀ ਗੱਲ ਹੈ, ਫਿਰ ਇਹ ਲੱਗੂ ਪਤਾ।
ਠੀਕ ਹੈ। ਹਾਂ।
ਦੱਸ ਦੇ ਸਕੀਮ ਜੇ ਤਾਂ ਹੈਗੀ ਹੈ ਕੋਈ ਪੜੀਏ।
ਖੜ ਜਾ, ਸੋਚ ਲੈਣ ਦੇ ਮੈਨੂੰ।
ਲਾ ਦਿਮਾਗ ਭਈ ਕੋਈ।
ਲੈ, ਭਾਂਡੇ ਕੋਈ ਹੋਰ ਮਾਂਜਣ ਆਊਗਾ, ਦੁਪਹਿਰਾ ਚੜ ਗਿਆ, ਅਜੇ ਤੱਕ ਨਹੀਂ ਉੱਠੀਆਂ।
ਕਿਉਂ, ਕੀ ਬੜਬੜ ਜੇ ਕਰੀ ਜਾਂਦੀ ਐ?
ਕੀ ਕਰਨਾ?
ਹੈਂ?
ਆ ਦੇਖ ਲੈ, ਭਾਂਡੇ ਰਾਤ ਦੇ ਆਏ ਸ਼ੰਕ ਭਰ ਭਰ ਕੇ ਅੰਦਰ ਸਿੱਟ ਕੇ ਪੈ ਗਈਆਂ, ਅਜੇ ਤੱਕ ਨਹੀਂ ਉੱਠੀਆਂ, 12 ਵੱਜ ਗਏ।
ਅੱਜ ਕਿਵੇਂ?
ਮੈਨੂੰ ਹੁਣ ਕੀ ਪਤਾ, ਪੁੱਛ ਲੈ, ਜਦ ਤੱਕ ਕਹਿੰਦਾ ਕਰ ਲੈਂਦੇ ਉਹਨਾਂ ਨੂੰ ਪ੍ਰੈਕਟਿਸ।
ਫਿਰ ਠਾਲੀਆਂ ਨਹੀਂ, ਮੈਂ ਕੀ ਐਂ ਕਿਹਾ ਵੀ ਕੰਮ ਨਾ ਕਰੋ, ਮੈਂ ਤਾਂ ਸਮਾਂ
ਕਈ ਵਾਰ ਦਰਵਾਜ਼ੇ ਖੜਕਾਇਆ ਈ, ਭਾਈ ਉੱਠ ਜੋ, ਕਿਹੜਾ ਵੇਲਾ ਹੋ ਗਿਆ, ਬੋਲਦੀਆਂ ਵੀ ਨਹੀਂ ਹੈਗੀਆਂ, ਕੰਬਲਾਂ 'ਚ ਮੂੰਹ ਦੇ ਹੀ ਪਈਆਂ ਨੇ।
ਮੈਂ ਕਹਿੰਦਾ ਤੁਸੀਂ ਮਾਂ ਪੁੱਤਾਂ ਨੇ ਪਾਈ ਹੈ ਕੋਈ ਪਸੂੜੀ।
ਮੈਂ ਦੱਸ ਕਿਹੜੀ ਪਸੂੜੀ ਪਾਤੀ? ਮੈਨੂੰ ਬੋਲਣ ਲੱਗ ਜਿਆ ਕਰ ਤੂੰ।
ਉਹ ਤੁਸੀਂ ਕਹੀ ਤਾਂ ਜਾਂਦੇ ਹੋ ਵੀ ਦੱਸ ਦਈਏ, ਦੱਸ ਦਈਏ।
ਲੈ ਦੱਸ ਦਈਏ, ਕਿਹਨੇ ਦੱਸਿਆ ਈ? ਅਜੇ ਤੱਕ ਕੋਈ ਗੱਲ ਵੀ ਨਹੀਂ ਕਰੀ।
ਫਿਰ ਐਂ ਕਾਹਤੋਂ ਨਹੀਂ ਉੱਠੀਆਂ?
ਮੈਨੂੰ ਕੀ ਪਤਾ, ਕੀ ਪਤਾ ਕਹਿੰਦੀਆਂ ਹੋਣਗੀਆਂ ਵੀ ਸਾਨੂੰ ਸੂਟ ਨਹੀਂ ਲੈ ਕੇ ਦਿੰਦੇ, ਤੈਨੂੰ ਪਤਾ ਤਾਂ ਹੈ ਜਦੇ ਤਾਂ।
ਸੂਟ ਲਿਆਂਦੇ ਕਿਹੜੇ ਕੰਜਰ ਨੇ ਹਜੇ?
ਲਿਆਂਦੇ ਤਾਂ ਨਹੀਂ, ਕਹਿੰਦੀਆਂ ਦੀ ਕਹਿੰਦੀ ਸਾਡੇ ਬਣ ਜਾਣਗੇ ਜਦ ਤੱਕ ਸੂਟ।
ਜਦ ਤੱਕ ਬਣ ਜਾਣਗੇ?
ਹਾਂ।
ਉਹ ਫਿਰ ਨੇੜੇ ਤੇੜੇ ਲੱਗ ਜਾਣਗੇ।
ਹੁਣ ਮੇਰੀ ਗੱਲ ਸੁਣ ਲੈ, ਝੂਠ ਬੋਲਣਾ ਤੇ ਤੂੰ ਰੱਜ ਕੇ ਸਿੱਖਿਆ ਹੈ। ਆ ਕਰਾ ਤਾਂ ਦਿੱਤਾ ਕੰਮ ਹੈ, ਹੁਣ ਉਹਨਾਂ ਨੂੰ 5-4-4 ਹਜ਼ਾਰ ਵਾਲੇ ਸੂਟ ਵੀ ਲੈ ਕੇ ਦੇ, ਤਾਂ ਰੋਟੀ ਬਣਾਉਣਗੀਆਂ, ਐਡੀਆਂ ਪਾਗਲ ਨਹੀਂ ਹੈਗੀਆਂ।
ਬਿਨਾਂ ਸੂਟਾਂ ਦੇ ਉਠਾ ਦੂੰ ਮੈਂ।
ਹਾਂ, ਉਠਾ ਦੇਗਾ ਤੂੰ ਬਿਨਾਂ ਸੂਟਾਂ ਦੇ, ਦੇਖ ਦੇਖ ਲੂੰਗੀ, ਜੇ ਦੇਖ ਲੈ ਠਾਲ ਕੇ।
ਦਿਮਾਗ ਹੈ ਇਹ। ਤੂੰ ਤਾਂ ਕਲੇਸ਼ ਕਰਦੀ ਆ, ਮਾੜਾ ਮੋਟਾ ਵੜਿਆ ਲਿਆ ਕਰ ਉਹਨਾਂ ਨੂੰ।
ਨਾ ਮੈਂ ਕੀ ਕਲੇਸ਼ ਕਰਿਆ? ਮੈਂ ਤਾਂ ਕਹਿ ਕੇ ਆ ਗਈ, ਆਪਣਾ ਕੰਮ ਲੱਗ ਗਈ। ਮੈਂ ਤਾਂ ਚੁੱਪਚਾਪ, ਕੁਛ ਕਹਿੰਦੀ ਹੋ ਨਹੀਂ ਕਿਸੇ ਨੂੰ। ਤੂੰ ਹੀ ਆ ਬਥੇਰਾ ਸਕੀਮਾਂ ਲੜਾਉਣੇ ਵਾਲਾ।
ਮਸਾਂ ਲਾਏ ਦੇ ਉਹੀ ਰੋਟੀ ਟੁੱਕ ਜੋਗੇ ਹੋਏ ਸੀਗੇ, ਉਹੀ ਗੱਲ।
ਆਹੋ, ਚਾਰ ਦਿਨ ਰੋਟੀ ਟੁੱਕ ਖਾ ਕੇ ਫੇਰ ਹੋ ਜਾਏਗਾ ਤੂੰ ਬਹੁਤ ਮੋਟਾ।
ਉਹ ਫਿਰ ਨਾ ਤਾਂ ਤੈਥੋਂ ਬਣੇ, ਨਾ ਤਾਂ ਤੈਥੋਂ ਕਰੇ, ਹੱਲੀ ਜਾਨੀ ਐ ਇੱਥੇ।
ਨਾ ਮੇਰੀ ਗੱਲ ਸੁਣ ਲੈ, ਅੱਗੇ ਬਣਾ ਕੇ ਹੀ ਦੰਨੀਆਂ ਫੂਕਦੀਆਂ, ਵੇਲੇ ਕੁਵੇਲੇ ਜਦ ਮਰਜ਼ੀ ਬਣਾਵਾਂ।
ਸਵਾਹ ਬਣਾਉਣੀ ਆ, ਸਵਾਹ ਬਣਾਉਣੀ ਆ।
ਇੱਕ ਅੱਧਾ ਦਿਮਾਗ ਤੂੰ ਖਾ ਰੱਖਦਾ।
ਉਹ ਸੁੱਖਾ, ਉਹ ਮਿਹਣੇ ਮਾਰੀ ਜਾਂਦਾ ਬਾਹਰ।
ਮਾਰੂਗਾ ਹੀ ਜਦ ਜਾ ਜਾ ਕੇ ਉਹਨਾਂ ਦੇ ਘਰੇ ਦੁੱਧ ਪੀਣਾ ਕੱਚੇ।
ਦੁੱਧ ਪੀਣਾ ਕੋਈ, ਤੈਂ ਹੀ ਕਿਹਾ ਸੀ ਚੱਲੀਏ, ਮੈਂ ਕਿਹਾ ਸੀ।
ਹਾਂ। ਬੇਇੱਜ਼ਤੀ ਤਾਂ ਤੂੰ ਕਰਾਉਂਦਾ ਫਿਰਦਾ, ਚਾਹੇ ਆਪਣੇ ਟਾਈਮ ਨਾ ਮਿਲੇ ਚਾਹੇ ਨਾ ਮਿਲੇ, ਪਰ ਕਿਸੇ ਦੇ ਬਾਰ 'ਚ ਜਾਣਾ ਨਹੀਂ ਚਾਹੀਦਾ। ਤੂੰ ਤਾਂ ਜ਼ਿਆਦੇ ਦੇਖ ਉਹਨਾਂ ਦੇ ਜਾ ਵੜਦਾ ਆ ਕਿ ਰੋਟੀ ਦੇ ਦੋ, ਨਾਲੇ ਉਹ ਕਿੰਨੀ ਬੈਬਤਣ ਆ ਨਾ, ਸਾਰੇ ਲੋਕਾਂ ਕੋਲ ਗੱਲਾਂ ਕਰਦੀ ਹੋਣੀ ਆ।
ਕਰਦੀ ਬਜਟ ਤਾਂ ਨਾਲ ਲੱਗ ਗਿਆ, ਹੁਣ ਖਾਣੀ ਇਹਨੇ ਤਾਂ ਖਾਣ ਨੂੰ ਮੰਗੂਗਾ ਬਈ।
ਹਾਂ, ਖਾਣ ਨੂੰ ਮੰਗੂਗਾ।
ਵੀ ਤੂੰ ਇੰਨਾ ਤਾਂ ਕਰ ਸਕਦੀ ਹੈ, ਜੇ ਹੋਰ ਨਹੀਂ ਹੁੰਦਾ ਪਕਾ ਤਾਂ ਲੈ ਚੱਲ।
ਉਹ ਜੇ 2 ਦਿਨ ਨਹੀਂ ਪਕਾਈ ਹੈਗੀ, ਕਿਤੇ ਮਰਨ ਤਾਂ ਨਹੀਂ ਲੱਗਿਆ, ਐਡੇ ਐਡੇ ਝੂਠ ਬੰਨਤੇ ਤਾਂ ਦਾ।
ਜਿਹੜਾ ਸੂਰ ਵਾਲਾ ਘਰ ਚ ਝੂਠ ਬੰਨ ਤੇ ਫਿਰ ਉਹੀ ਗੱਲ ਹੈ, ਤਾਂ ਬੰਨਣੇ ਪੈਣਗੇ ਭਈ। ਕਿੱਥੇ ਪਈਆਂ ਨੇ? ਮੈਂ ਠਾ ਦਾਂ ਨਾ, ਮੈਂ ਕਹਿ ਕੇ ਦੇਖ ਲਾਂ।
ਆਪਣੇ ਕਮਰਿਆਂ 'ਚ ਨੇ, ਹੋਰ ਗਾਂ ਉੱਥੇ ਵਿਹੜੇ 'ਚ ਪਈਆਂ ਨੇ।
ਇਹਦੇ ਜਿਹਨੇ ਹੁਣ ਕਮਰੇ ਕੀ ਕਦੇ ਉੱਧਰ ਪੈ ਜਾਂਦੇ ਨੇ।
ਹਾਂ, ਜਾ ਠਾਲ ਲੈ, ਮੈਂ ਤਾਂ ਭਾਂਡੇ ਮਾਂਜ ਕੇ ਦੋ ਦੋ ਰੋਟੀਆਂ ਆਪੇ ਬਣਾ ਲੈਣੀਆਂ ਨੇ, ਮੇਰੇ ਤੇ ਨਹੀਂ ਉਹਨਾਂ ਨਾਲ ਮਗਜ ਵੱਜਦਾ ਹੈਗਾ। ਹਾਂ, ਇੰਨੀਆਂ ਗੱਲਾਂ ਬੋਲਦੀਆਂ ਨੇ ਫਿਰ ਮੂਹਰਿਓਂ। ਨੀ ਜੱਸੀ, ਤੂੰ ਅੰਦਰ ਉੱਠ ਕੇ ਬੈਠੀ ਫੋਨ ਚਲਾਉਣ ਲੱਗੀ ਹੈ, ਮੈਂ ਤਾਂ ਕਿਹਾ ਤੂੰ ਪਈ ਆ ਜੇ।
ਉੱਠ ਗਈ ਸੀ ਮਾਂ, ਹੁਣੇ ਉੱਠੀ ਆਂ।
ਫਿਰ ਕੰਮ ਧੰਦਾ ਨਹੀਂ ਕਰਨਾ ਹੈਗਾ? ਭਾਂਡੇ ਦੇਖ ਲੈ ਭਾਈ, ਰਾਤ ਦੇ ਸਾਰੇ ਉਹ ਪਏ ਨੇ, ਰੋਟੀ ਪਾਣੀ ਦਾ ਉਹ ਨਹੀਂ ਕੋਈ ਤੁਸੀਂ ਦਿਵਾਲੇ ਹੋਈ, ਨਾ ਪ੍ਰੀਤ ਨਾ ਤੂੰ।
ਫਿਰ ਤੂੰ ਮਾਂਜ ਲੈ ਮਾਂ ਭਾਂਡੇ ਤਾਂ, ਮੇਰੇ ਤਾਂ ਨਾ ਨੱਚ ਨੱਚ ਕੇ ਖੱਲੀਆਂ ਪੈ ਗਈਆਂ, ਪੁੱਛ ਨਾ, ਉੱਠੇ ਨਹੀਂ ਜਾਂਦਾ ਹੈਗਾ। ਆ ਬਾਹਾਂ ਹਲਦੀਆਂ ਨਹੀਂ ਹੈਗੀਆਂ ਜੰਮੀ।
ਮੇਰੀ ਗੱਲ ਸੁਣ, ਭਾਂਡੇ ਤਾਂ ਚੱਲ ਮੈਂ ਮਾਂਜ ਦਿੰਨੀ ਆ, ਰੋਟੀ ਤਾਂ ਹੁਣ ਤੈਨੂੰ ਬਣਾਉਣੀ ਪੈਣੀ ਆ। ਪ੍ਰੀਤ ਨੂੰ ਠਾਲ ਲੈ, ਦੋਵੇਂ ਭੈਣਾਂ ਰਲ ਕੇ ਬਣਾ ਲਓ।
ਉੱਠੀ ਨਹੀਂ ਹੈਗੀ ਉਹ ਵੀ ਹਲੇ।
ਨਾ, ਉਹ ਕਿੱਥੇ ਉੱਠੀ ਆ?
ਫਿਰ ਉਹ ਵੀ ਨਹੀਂ ਉੱਠਦੀ ਹੈਗੀ।
ਮੈਨੂੰ ਤਾਂ ਐ ਹੋ ਗਿਆ ਵੀ ਤੁਸੀਂ ਬਿਮਾਰ ਹੋ ਗਈਆਂ ਦੋਵੇਂ।
ਹੋਰ ਬਿਮਾਰ ਤਾਂ ਹੋਈ ਰਹੀ ਆਂ, ਖੱਲੀਆਂ ਪੈ ਗਈਆਂ ਨੇ, ਪੁੱਛ ਨਾ, ਉੱਠੀ ਨਹੀਂ ਜਾਂਦਾ।
ਚੱਲ ਹੁਣ ਤਾਂ ਕਿਹੜਾ ਵੇਲਾ ਹੋ ਗਿਆ, ਮਾੜਾ ਮੋਟਾ ਚੱਲ ਆਪਣਾ ਰੋਟੀ ਪਾਣੀ ਦਾ ਕਰਕੇ ਫੇਰ ਆਰਾਮ ਕਰ।
ਨਾ ਭਾਈ ਮਾਂ ਦੇਖ, ਮੈਥੋਂ ਤਾਂ ਨਹੀਂ ਕੰਮ ਬਣਦਾ ਹੈਗਾ ਅੱਜ, ਹੈ ਸਿੱਧੀ ਜੀ ਗੱਲ ਹੈ ਮੇਰੀ ਤਾਂ, ਚਾਹੇ ਗੁੱਸਾ ਕਰ। ਹੈ ਜੇ ਤਾਂ ਪਹਿਲਾਂ ਸੂਟ ਲਿਆ ਦੋ ਭਾਈ, ਉਹੀ ਲਾਰੇ ਲਾਈ ਜਾਂਦੇ ਹੋਗੇ, ਅਸੀਂ ਕੰਮ ਕਰ ਕਰਕੇ ਮਰ ਗਈਆਂ ਦੋਨੇ ਭੈਣਾਂ।
ਦੇਖ ਪੁੱਤ, ਮੈਂ ਕਿੱਥੋਂ ਲਿਆ ਕੇ ਦੇਣੇ ਨੇ ਸੂਟ? ਤੁਹਾਡਾ ਬਾਪ ਲਿਆ ਕੇ ਦਊਗਾ।
ਫਿਰ ਕਹਿ ਬਾਪ ਨੂੰ।
ਫਿਰ ਰੋਟੀ ਪਾਣੀ ਤਾਂ ਬਣਾ ਦੋ, ਤਾਂ ਹੀ ਉਹਨੂੰ ਕਹੂੰਗੀ। ਭੁੱਖੇ ਢਿੱਡ ਉਹਨੇ ਮੈਨੂੰ ਬੋਲਣ ਲੱਗ ਜਾਣਾ ਵੀ ਇਹ ਰੋਟੀ ਤਾਂ ਬਣੀ ਨਹੀਂ, ਕੱਪੜੇ ਲੈਣ ਤੁਰ ਪੋ।
ਲੈ ਕੱਪੜੇ ਤਾਂ ਫਿਰ ਲਿਆਉਣੇ ਪੈਣਗੇ, ਹੁਣ ਵਿਆਹ ਹੈ ਜਦੋਂ ਭੂਆ ਦੇ ਮੁੰਡੇ ਦਾ।
ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ
ਐਨੇ ਵਿਆਹ ਕੇ ਖੜ ਜੂਗਾ, ਦੋ ਤਾਂ ਦਿਨ ਰਹਿ ਗਏ ਵਿਆਹ 'ਚ।
ਮੇਰੀ ਗੱਲ ਸੁਣ, ਮੈਂ ਉਹਨੂੰ ਕਹਿ ਦੂੰਗੀ ਵੀ ਤੁਹਾਨੂੰ ਦੇ ਦੂ, ਵੀ 4-4 ਕੁ ਹਜ਼ਾਰ ਵਾਲੇ ਸੂਟ ਲੈ ਲਿਓ, ਬਹੁਤੇ ਮਹਿੰਗੇ ਲਿਓ।
ਨਾ ਨਾ 4000 ਵਾਲਾ ਸੂਟ ਨਹੀਂ, ਹੁਣ ਤਾਂ ਕੈਂਸਲ ਕਰਤਾ 4000, ਮੈਂ ਤਾਂ 10,000 ਤੋਂ ਘੱਟ ਨਹੀਂ ਲੈਂਦੀ ਸੂਟ ਭਾਈ।
ਭਾਈ ਤੁਸੀਂ ਤਾਂ ਉਹੀ ਅੜੀ ਕਰਨ ਲੱਗ ਗਈਆਂ, ਦੱਸ।
ਅੜੀ ਕੀ ਮਾਂ, ਕੰਮ ਤੂੰ ਕੰਮ ਵੀ ਦੇਖ ਲੈ।
ਮੈਂ ਦੇਖ ਲਾ ਮੈਂ ਦੇਖ ਲੈ 1500 ਦਾ ਸੂਟ ਲਿਆ ਸਾਰਾ।
ਕਿੰਨੇ ਕਰੇ ਨੇ। ਲੈ ਲਿਆ।
ਕਦੇ ਮਹਿੰਗਾ ਨਹੀਂ ਲਿਆ ਹੈਗਾ।
ਲੈ ਲਿਆ ਸੂਟ।
ਉਹ ਵੀ ਪਹਿਲਾਂ ਹੀ ਲਿਆ ਹੋਇਆ ਸੀ, ਉਹੀ ਪਾ ਲੈਣਾ ਮੈਂ ਤਾਂ।
ਅੱਛਾ।
ਹਾਂ।
ਫਿਰ ਕੰਮ ਵੀ ਦੇਖ ਲੈ ਸੁੱਖ ਨਾਲ ਕਿੰਨੇ ਕਰੇ ਨੇ, ਤੂੰ ਐਂ ਦੇਖ ਕਿੰਨੀ ਸਫਾਈ ਕਰੀ ਅਸੀਂ ਦੋਨਾਂ ਜਾਣੀਆਂ ਨੇ ਲੱਗ ਲੱਗ ਕੇ ਨਾਲ।
ਦੇਖ ਪੁੱਤ, ਤੁਹਾਡੇ ਘਰ ਦਾ ਕੰਮ ਆ, ਇਹ ਕਿਹੜਾ ਬਗਾਨਾ ਏ ਵੀ ਤੁਸੀਂ ਕੰਮ ਕਰਿਆ ਭੱਜ ਭੱਜ ਕੇ।
ਨਾ ਭਾਈ, ਰੋਟੀਆਂ ਤਾਂ ਤੁਸੀਂ ਵੀ ਖਾਂਦੇ ਹੋ, ਫਿਰ ਬਰਾਬਰ ਕਰਿਆ ਕਰੋ ਸਾਰਾ ਟੱਬਰ ਕੰਮ, ਅਸੀਂ ਕਿਹੜਾ ਕੱਲੀਆਂ ਖਾਂਦੀਆਂ ਰੋਟੀਆਂ।
ਹੁਣ ਤੱਕ ਕਰਦੀ ਓ ਰਹੀ ਆ, ਮੈਂ ਹੀ ਕਰਿਆ ਘਰ 'ਚ ਕੰਮ, ਹੋਰ ਕੌਣ ਕਰਨ ਆਉਂਦਾ ਹੁੰਦਾ ਸੀਗਾ? ਹੁਣ ਤੁਸੀਂ ਆ ਗਈਆਂ ਭਾਈ, ਤੁਹਾਡਾ ਘਰ ਆ, ਹੁਣ ਤੁਸੀਂ ਸਾਂਭੋ।
ਜੇ ਸਾਡਾ ਘਰ ਹੈ ਫਿਰ ਸਾਨੂੰ ਕਬੀਲਦਾਰੀ ਸਮਾ ਦੋ, ਅਸੀਂ ਕੁਛ ਮਰਜ਼ੀ ਕਰੀਏ ਆਪਦੇ ਉਹਦਾ। ਹੈਂ ਦੱਸ, ਸੂਟੇ ਮੰਗਦੀਆਂ, ਸੂਟੇ ਮੰਗਦੀਆਂ, ਕੋਈ ਸੂਟ ਲਿਆ ਕੇ ਦਿੰਦਾ ਸਾਨੂੰ?
ਕਬੀਲਦਾਰੀ ਤਾਂ ਮੇਰੀ ਗੱਲ ਸੁਣ। ਕਬੀਲਦਾਰੀ ਤਾਂ ਅੱਜ ਤੱਕ ਮੇਰੇ ਹੱਥ 'ਚ ਨਹੀਂ ਆਈ, ਮੈਨੂੰ ਕੈ ਸਾਲ ਹੋ ਗਏ ਇੱਥੇ 30 35 ਸਾਲ ਧੱਕੇ ਖਾਂਦੀ ਨੂੰ।
ਤੂੰ ਤਾਂ ਫਿਰ ਕੱਟ ਲਈ ਜ਼ਿੰਦਗੀ, ਪਤਾ ਨਹੀਂ ਕਿਵੇਂ ਕੱਢ ਲਈ ਤੂੰ ਤਾਂ, ਪਤਾ ਨਹੀਂ ਬਿਨਾਂ ਸੂਟਾਂ ਤੋਂ ਹੀ 1500 ਦਾ 1000 ਦਾ ਸੂਟ ਲਿਆਉਣੀ ਆ, ਤੂੰ ਤਾਂ ਜਮੀ ਨਹੀਂ।
ਮੇਰੀ ਗੱਲ ਸੁਣ, ਮੰਨੀ ਦਾ ਹੁੰਦਾ, ਜਾਂ ਬਣਾ ਲਓ ਰੋਟੀ ਪਾਣੀ।
ਨਾ ਨਾ ਮਾਂ ਦੇਖ, ਮੈਂ ਨਹੀਂ, ਮੈਥੋਂ ਨਾ ਤਾਂ ਭਾਈ ਮੈਥੋਂ ਹੱਲਿਆ ਜਾਵੇ, ਮੇਰੇ ਤਾਂ ਢੂਹੀ ਜੁੜੀ ਪਈ ਐ ਜਮਾ, ਥਕਾ ਤੀ ਤੁਹਾਡੇ ਕੰਮ ਨੇ ਮੈਂ ਤਾਂ।
ਮੇਰੀਆਂ ਤਾਂ ਆਪ ਬਾਹਾਂ ਦੁਖਦੀਆਂ ਨੇ, ਆਹ ਬੁਖਾਰ ਚੜ ਕੇ ਹਟਿਆ, ਮੇਰੇ ਤੇ ਆਪ ਕਮਜ਼ੋਰੀ ਆ ਗਈ।
ਤੇ ਤੇਰੀਆਂ ਬਾਹਾਂ ਨੂੰ ਕੀ ਹੋ ਗਿਆ ਹੈ? ਤੂੰ ਕਿਹੜਾ ਕੰਮ ਕਰਿਆ? ਦੀਵਾਲੀ ਦੀ ਸਾਰੀ ਸਫਾਈ ਦੋਨਾਂ ਨੇ ਨਾਲ ਲੱਗ ਕੇ ਕਰੀ ਐ ਅਸੀਂ ਨੇ।
ਕਿੰਨੀ ਸਫਾਈ ਤੇ ਦੇਖ ਲੈ, ਸਾਰਾ ਘਰ ਝਾੜੇ ਐ।
ਨਾ ਦੀਵਾਲੀ, ਮੇਰੀ ਗੱਲ ਸੁਣ, ਹੁਣ ਕਹੇ ਤੇ ਫਿਰ ਗੁੱਸਾ ਕਰੇਂਗੀ ਵੀ ਬੋਲਦੀ ਆ। ਦੀਵਾਲੀ ਤੋਂ ਪਹਿਲਾਂ ਤਾਂ ਤੁਸੀਂ ਉਹੀ ਮਚਲੀਆਂ ਹੋਈਆਂ ਪਈਆਂ ਰਹੀਆਂ ਆ, ਬਾਅਦ ਚ ਕਰੀ ਆ ਜਿਹੜੀ ਸਫਾਈ ਕਰੀ ਆ।
ਅੱਛਾ, ਉਹੀ ਪਈਆਂ ਸੀ ਹੈ।
ਲੋਕ ਤਾਂ ਦੀਵਾਲੀ ਨੂੰ ਐਨ ਘਰ ਸਾਫ਼ ਕਰ ਲੈਂਦੇ ਨੇ, ਤੁਸੀਂ ਉਹੀ ਖਲਾਰੇ 'ਚ ਦੀਵਾਲੀ ਕੱਢੀ ਆ।
ਕਰਤਾ ਬਈ ਕਰਤਾ, ਆਹੋ ਕੱਢੀਏ ਦੀਵਾਲੀ ਖਲਾਰੇ ਚ, ਕਰਤਾ ਦਿੱਤੀ ਫੇਰ ਹੈ। ਹੁਣ ਮੈਂ ਕਰਦੀ ਵੀ ਨਹੀਂ,
ਹੁਣ ਐਂ ਦੱਸ ਦੋ ਤੁਸੀਂ ਕੰਮ ਕਰਨਾ ਕਿ ਨਹੀਂ ਕਰਨਾ?
ਮੈਥੋਂ ਤਾਂ ਬਣਦਾ ਨਹੀਂ ਹੈਗਾ। ਪ੍ਰੀਤ ਨੂੰ ਪੁੱਛ ਲੈ ਜਾ ਕੇ, ਠੀਕ ਹੈ, ਜੇ ਕਰ ਦੂਗੀ ਅਗਲੀ। ਮੈਂ ਤਾਂ ਨਹੀਂ ਕਰਦੀ ਹੈਗੀ ਕੰਮ। ਮੈਨੂੰ ਤਾਂ 10,000 ਵਾਲਾ ਸੂਟ ਲਿਆ ਦੇ ਲੈ, ਮੈਂ ਸਾਰੀ ਸਫਾਈ ਕਰ ਦੂੰਗੀ।
ਹਾਂ, 10,000 ਨੂੰ ਮੇਰੇ ਕੋਲ ਪਏ ਨੇ ਇੱਥੇ ਚੈੱਕ ਵੀ ਦੇ ਦੇਵਾਂ ਮੈਂ ਤੈਨੂੰ ਕੱਟ ਕੇ।
ਬਸ ਫੇਰ, ਬਸ ਫੇਰ ਮੈਨੂੰ ਕਹੀ ਨਾ ਕੰਮ ਨੂੰ ਏਦੂ ਮੁੜ ਕੇ।
ਮੈਂ ਨਹੀਂ ਕਹਿੰਦੀ ਹੈਗੀ, ਆਪਣੀਆਂ ਰੋਟੀਆਂ ਪਰ ਬਣਾ ਲਿਓ, ਖਾ ਲਿਓ, ਬਣਦੀ ਮੇਰੇ ਤੋਂ ਵੀ ਨੀ।
ਹਾਂ ਬਣਾ ਲਾਂਗੇ, ਬਣਾ ਲਾਂਗੇ, ਤੂੰ ਸਾਡੀ ਰੋਟੀ ਦੀ ਟੈਨਸ਼ਨ ਨਾ ਲੈ।
ਹਾਂ।
ਦੇਖ ਦੇਖ, ਕੰਮ ਨੂੰ ਤਾਂ ਭੱਜੀ ਆਈ ਮਿੰਟਾਂ 'ਚ, ਕਰਦੇ ਕੰਮ ਆ ਕੇ ਦੇਖ। ਝੂਠ ਬੋਲਣ ਨੂੰ ਤਾਂ ਬੀਹਾਂ ਵਰਗੇ ਨੇ ਇਹ। ਹੁਣ ਕਰਾ ਲਈ ਕੰਮ, ਕੋਈ ਨਾ।
ਉਹ ਬੈਠਾ ਮਾਲ ਪੂੜਿਆਂ ਨਾਲ ਰੱਜਿਆ। ਅੱਜ ਕਹਿੰਦੇ ਆ ਵੀ ਅੱਜ ਖੀਰ ਬਣਾ। ਲੱਗ ਗਿਆ ਚਾਬੀ ਦਾ ਪਤਾ ਮੈਨੂੰ, ਕਿਹੜਾ ਤੂੰ ਰੋਹ ਮਾਰਦਾ ਸੀ।
ਕਿੱਧਰੋਂ ਆਉਂਦਾ ਮਲੰਗੜਾ ਤੁਰਿਆ?
ਕਿਆ ਹੋਏ ਮਿੱਠੂ?
ਠੀਕ ਹੈ, ਕਿੱਧਰ ਜਾਇਆ ਓਏ?
ਉਹ ਇੱਧਰ ਗਿਆ ਸੀ ਯਾਰ, ਨੰਬਰਦਾਰਾਂ ਦੇ ਮਾੜਾ ਜਿਹਾ ਕੰਮ ਜਿਹਾ ਸੀਗਾ।
ਹੈਂ,
ਕਿਵੇਂ ਅੱਜ ਮੂੰਹ ਤੋਂ ਮੱਖੀ ਨਹੀਂ ਉੱਠਦੀ ਹੋਈ, ਕੀ ਗੱਲ ਹੈ?
ਕਿਉਂ, ਗੱਲ ਨੂੰ ਕੀ ਹੋਣਾ ਸੀ, ਵਧੀਆ ਜਿਵੇਂ ਹੈਗੇ ਆ।
ਹੈਂ ਉਹ ਯਾਰ ਮੇਰਾ ਵੀ ਅੱਜ ਦਿਲ ਜਾ ਕਰਦਾ ਸੀ, ਮਹਾ ਮਾਲ ਪੂੜੇ ਜੇ ਖਾ ਲਈਏ ਨਾ, ਖੀਰ ਖੂਰ ਜੀ ਬਦਾਮਾਂ ਵਾਲੀ। ਹੈਂ
ਬਣਵਾ ਲੈ ਭਰਜਾਈ ਤੋਂ ਫਿਰ, ਜੀ ਕਰਦਾ ਜੇ। ਉਹਦਾ ਚਾਹ ਵੀ ਵਧੀਆ ਬਣਾ ਕੇ ਦਿੱਤੀ ਆਪਾਂ ਨੂੰ ਪਲਈ।
ਤਾਂ ਹੀ ਤਾਂ ਮੈਂ ਕਹਿੰਦਾ ਹੁਣ ਚਾਹ 'ਚ ਮਿੱਠਾ ਵੱਧ ਨਹੀਂ ਸੀ ਉਹਦੇ। ਤੈਨੂੰ ਪਤਾ ਤਾਂ ਹੈਗਾ ਉਹ ਕਹੇ ਜੀ ਹੈਗੀ, ਐ ਨਹੀਂ ਪਤਾ ਦਿਲ ਦਰਿਆ ਗਈ, ਦੇਵੇ ਤਾਂ ਭੇਲੀ ਦੇ ਦੇ, ਨਾ ਦੇਵੇ ਤਾਂ ਗੰਨਾ ਵੀ ਨਾ ਦੇਵੇ, ਤੈਨੂੰ ਪਤਾ ਤਾਂ ਹੈਗਾ।
ਬੰਦੇ ਦਾ ਨਾ ਖੌਂਸਲੇ ਪਵੇ, ਦੇਖਾਂ ਮੇਰੇ ਵਾਲੀ ਕਹਦੇ ਕੁਛ।
ਹਾਂ ਮੈਂ ਤਾਂ ਹੀ ਕਹਿਣਾ, ਮੈਂ ਕਿਹਾ ਉਧਰ ਆਪਾਂ ਕੁੜੀਆਂ ਜੀਆਂ ਨੂੰ ਕਹਿ ਕੇ ਬਣਵਾ ਲੈਂਦੇ ਆ, ਫਿਰ ਖੀਰ ਜੀ ਬਣਵਾ ਲਾ, ਅੱਜ ਖਾ ਲਈਏ ਫਿਰ।
ਹਾਂ, ਕੀ ਗੱਲ, ਬੇਲੀਆਂ ਨੇ ਭਈ ਉਹ ਤੁਹਾਡੇ ਵਾਸਤੇ?
ਉਹ ਨਹੀਂ, ਉਹਦੇ ਤਾਂ ਬੜੀ ਛਾਲ ਜੀ ਮਾਰ ਕੇ ਲੈ ਗਿਆ ਸੀ।
ਆਪਦੇ ਨੀ ਕੰਮ ਧੰਦੇ ਹੈਗੇ ਘਰੇ? ਉਹਦਾ ਫਿਰ ਤੈਨੂੰ ਦੱਸਣਾ ਦੀ ਜਾਂ ਕਹੇ ਵੀ ਜਵਾਬ ਦਿੱਤਾ ਕੁੜੀਆਂ ਨੇ ਭਈ।
ਜਵਾਬ ਤਾਂ ਨਹੀਂ ਦਿੱਤਾ। ਮੈਂ ਕਹਿੰਦਾ ਸੀ, ਮੈਂ ਕਿਹਾ ਅੱਜ ਵੀ ਖਾ ਲਈਏ ਯਾਰ, ਅੱਜ ਮੇਰਾ ਦਿਲ ਜਾ ਕਰਦਾਗਾ।
ਤੇਰਾ ਤਾਂ ਕਰਦਾ ਆਪਦੇ ਘਰੇ ਬਣਾ ਭਈ,
ਘਰੇ ਬਣਾਉਣ ਵਾਲੇ ਹੁੰਦੇ ਫੇਰ ਗੱਲਾਂ ਕਾਹਦੀਆਂ ਸੀ।
ਫਿਰ ਉਹੀ ਬੜਾਈਆਂ ਕਰਦਾ ਰਹਿਣਾ ਲੋਕਾਂ 'ਚ। ਹੈਂ,
ਬੁੜਿਆਈਆਂ ਚਾਹੇ ਮੈਂ ਲੱਖ ਕਰਦਾ, ਪਰ ਤੁਹਾਡੇ ਵਾਂਗੂ ਝੂਠ ਨਹੀਂ ਬੋਲਦਾ, ਕਿਸੇ ਨੂੰ ਲਾਰੇ ਨਹੀਂ ਲਾਉਂਦਾ।
ਹਾਂ, ਅਸੀਂ ਕੀ ਝੂਠ ਬੋਲਿਆ ਓਏ?
ਸਾਰਾ ਪਤਾ ਲੱਗ ਗਿਆ ਮੈਨੂੰ, ਸਾਰਾ ਪਤਾ ਲੱਗ ਗਿਆ।
ਹੈਂ, ਕਾਹਦਾ ਪਤਾ ਲੱਗ ਗਿਆ?
ਹਾਂ ਅੱਜ ਬਣਵਾ ਕੇ ਦਿਖਾਂਗਾ ਮਾਲਪੂੜੇ ਹੋਏ। ਉਹਦੇ ਤਾਂ ਬੜੀਆਂ ਬਾਂਦਰ ਵਾਂਗੂ ਟਪੂਸੀਆਂ ਜੀਆਂ ਮਾਰਦਾ ਸੀ, ਆ ਜਾ ਹੁਣੇ ਆ ਜਾ।
ਬਣਵਾ ਲਾਂਗੇ ਜਦ ਜੀ ਕਰੂ ਕੋਈ ਖਾਣ ਨੂੰ, ਬਣਵਾ ਲਾਂਗੇ ਜਿਹੜੀ ਚੀਜ਼ ਮਰਜ਼ੀ। ਉਹਦਾ ਪੂੜੇ ਤਾਂ ਖਾ ਲਏ, ਹੋਰ ਬਣਵਾ ਲਾਂਗੇ ਕੁਛ ਉਹਦੇ।
ਓਏ ਹੁਣ ਨਹੀਂ ਬਣਦੇ ਮਾਲਪੂੜੇ, ਭੁੱਲ ਜਾ, ਹੁਣ ਤਾਂ ਬੇਹੀਆਂ ਰੋਟੀਆਂ ਮਿਲ ਜਾਣ ਉਹੀ ਬਹੁਤ ਹੈ। ਮਰ ਗਈ ਨਾਨੀ ਉਹ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ।
ਕੀ ਗੱਲ, ਮਰ ਗਏ ਘਰੇ ਸਾਡੇ ਮਿਲਦੇ ਕਾਹਤੋਂ ਨਹੀਂ ਜਾਂਦੇ ਯਾਰ?
ਘਰੇ ਤਾਂ ਕਾਹਨੂੰ ਮਰ ਗਏ, ਘਰੇ ਤਾਂ ਕਾਹਨੂੰ ਮਰ ਗਏ, ਜਿਹੜਾ ਗੱਪ ਜਾ ਫੜਿਆ ਗਿਆ ਭੂਆ ਦੇ ਪੁੱਤ ਵਾਲਾ, ਯਾਦ ਆ ਕੁਛ?
ਕਿਹੜਾ ਭੂਆ ਦਾ ਪੁੱਤ?
ਜਿਹੜਾ ਨੂੰਹਾਂ ਨੂੰ ਲਾਲਚ ਦਿੱਤਾ ਸੀ, 4-4 ਹਜ਼ਾਰ ਦੇ ਸੂਟ ਦਵਾ ਦਿਆਂਗੇ ਤੇ ਵਿਆਹ ਜਾਵਾਂਗੇ, ਐ ਪਤਾ ਨਹੀਂ ਵੀ ਕਿਹੜੀ ਦਾ ਵਿਆਹ।
ਉਹਦਾ ਲੈਣਾ ਨਾ ਦੇਣਾ, ਊਈਂ ਕਿਉਂ ਆਪਦੀਆਂ ਮਨ ਘੜਤਾਂ ਆਪ ਹੀ ਬਣਾ ਕੇ ਆਪ ਹੀ ਢਾ ਲੈਂਦੇ ਹੋ ਮੇਰੇ ਯਾਰ? ਕੋਈ ਲੋਕਾਂ ਦੀਆਂ ਸੂਹਾਂ ਲੈਂਦੇ ਫਿਰਦੇ ਰਹਿੰਦੇ ਹੋ।
ਉਹ ਐਂ ਕਰੀਂ, ਜਾ ਕੇ ਭਰਜਾਈ ਨੂੰ ਪੁੱਛੀਂ, ਜਿਹੜੀ ਨੇ ਮੇਰੇ ਵਾਲੀ ਨੂੰ ਦੱਸਿਆਗਾ ਵੀ ਆਹ ਲਾਲਚ ਦਿੱਤਾ ਸੀ ਬਾਈ ਨੇ, ਮਿੱਠੂ ਨੇ, ਤਾਂ ਰੋਟੀ ਟੁੱਕ ਜਿਹਾ ਵਧੀਆ ਦੇਣ ਲੱਗ ਗਈਆਂ ਸੀ, ਫਿਰਦੀਆਂ ਸੀ ਵਿਚਾਰੀਆਂ ਵੀ ਵਿਆਹ ਲੈ ਕੇ ਜਾਣਗੇ।
ਮੈਂ ਕਹਿੰਦਾ ਕੀ ਗੱਲ, ਰੋਟੀ ਟੁੱਕ ਨੂੰ ਨੌ ਨਹੀਂ ਹੈਗਾ ਸਾਡੇ ਕੁਛ?
ਨਾ ਤਾਂ ਪਹਿਲਾਂ ਵੀ ਸੀਗਾ, ਜਦੋਂ ਭੁੱਖੇ ਮਰਦੇ ਸੀ, ਜਦੋਂ ਲੋਕਾਂ ਦੇ ਜਾ ਕੇ ਖਾਂਦੇ ਸੀ।
ਕੀ ਤੇਰੇ ਇੱਕ ਦਿਨ ਆ ਗਏ ਮੇਰੇ ਯਾਰ ਬਿਮਾਰ ਤੇ ਠਮਾਰੀ ਤੋਂ ਉਹੀ ਗੱਲ ਆ, ਸੁਣਾਈ ਜਾਂਦੇ ਹੋ
ਓਏ ਆਹੋ, ਇੱਕ ਦਿਨ ਹੀ ਹੁੰਦਾ, ਮੈਂ ਸੁਣਾਉਂਦਾ ਨਹੀਂ ਹੈਗਾ, ਉਹ ਤਾਂ ਮੈਂ ਤੇਰੇ ਯਾਦ ਜੇ ਕਰਾਉਂਦਾ ਸੀ।
ਯਾਦ ਕਰਾਉਂਦਾ ਸੀ।
ਹਾਂ, ਚੱਲ ਫਿਰ ਅੱਜ ਖਾ ਲੈਨੇ ਆ ਮਾਲ ਪੂੜੇ।
ਖਾ ਲਾਂਗੇ ਜਦੋਂ ਖਾਣ ਨੂੰ ਕੀ, ਹੁਣ ਅਸੀਂ ਉਰਾਂ ਪਰਾਂ ਜਾਂਦੇ ਆ ਕਿਤੇ, ਆਪਦੇ ਘਰੋਂ ਢਿੱਡ ਭਰਦੇ ਆ, ਹੁਣ ਭਰ ਲਾਂਗੇ।
ਕੋਈ ਗੱਲ ਨਹੀਂ। ਚਲੋ ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਫਿਕਰ ਨਾ ਕਰੀਂ।
ਹਾਂ।
ਜੇ ਉਧਰ ਮਾਲ ਪੂੜੇ ਜੇ ਨਾ ਬਾਹਲੇ ਗਰਮ ਹੋਏ ਖਾਧੇ ਗਏ ਨਾ, ਮੇਰੇ ਕੰਨੀ ਆ ਜੀਂ। ਚੰਗਾ? ਰੋਟੀਆਂ ਦੋ ਵੱਧ ਲਾਹੂੰ ਅੱਜ ਮੈਂ, ਕਹਿ ਕੇ ਉਹਨੂੰ ਵੀ ਵੱਧ ਹੀ ਲਾਇਓ ਅੱਜ। ਚੰਗਾ?
ਤਿਆਰੇ ਬੈਠੀ ਆ, ਸੁਣਦੀ ਆ ਨਾ ਤੇਰੀ। ਹਾਂ, ਕਰਦਾ ਦੇਖੀਏ ਟੌਂਡਾ। ਛਿੱਤਰ ਤਾਂ ਮੇਰੇ ਹੁੰਦੇ ਮਾਰੇ ਨੇ। ਮਲੰਗੜਾ। ਹਾਂ, ਬੈਠੀ ਆ। ਰਹੀ ਨਹੀਂ ਜੀ ਬਸ ਚ ਨਾ ਤੇਰੀ।
ਨਾ ਕੀ ਹੋ ਗਿਆ ਹੁਣ?
ਹੋਇਆ ਕੀ ਨਹੀਂ, ਉਹ ਮਲੰਗੜੇ ਨੂੰ ਆਪਣੇ ਵਾਲੇ ਨੂੰ ਕਿਵੇਂ ਪਤਾ ਲੱਗ ਗਿਆ? ਉਹਦਾ ਸਾਰਾ ਕੁਝ ਪਤਾ, ਕੱਲੀ ਕੱਲੀ ਗੱਲ ਸੁਣਾ ਗਿਆ ਮੈਨੂੰ।
ਕਿਹੜੇ ਮਲੰਗੜੇ ਨੂੰ?
ਕਹਿੰਦਾ ਵਿਆਹ ਕਿਹੜਾ ਹੈਗਾ, ਕੰਮ ਕਰਾਉਂਦੇ ਹੋ, ਕਹਿੰਦਾ ਤੁਸੀਂ ਝੂਠ ਜ਼ਬਾਨ ਮਾਰ ਕੇ, ਕਹਿੰਦਾ ਨੂੰਹਾਂ ਤੋਂ।
ਨਾ, ਨਾਂ ਤਾਂ ਦੱਸ ਦੇ, ਕਿਹਨੂੰ, ਕਿਹੜਾ ਕਹਿੰਦਾ?
ਸੁਖੜਾ, ਸੁਖੜਾ, ਆਪਣਾ ਸੁਖੜਾ।
ਆਹੋ, ਉਹਦੀ ਤੀਵੀਂ ਨੂੰ ਤਾਂ ਮੈਂ ਦੱਸਿਆ ਸੀਗਾ।
ਤੇ ਤੀਵੀਂ ਨੂੰ ਦੱਸਿਆ ਸੀ, ਤੀਵੀਂ ਨੇ ਗਾਹਾਂ ਜਾ ਕੇ ਉਹਨੂੰ ਦੱਸਤਾ ਮਲੰਗ ਨੂੰ। ਐ ਉਹ ਸੌ ਸੌ ਸੁਣਾ ਕੇ ਗਿਆ ਮੈਨੂੰ। ਤੂੰ ਉਹ ਤੋਂ ਕੀ ਮੰਗਦੀ ਸੀ ਦੱਸਣ ਤੋਂ?
ਉਹ ਆਈ ਤੀ ਆਪਣੇ ਘਰੇ, ਫਿਰਦੀ ਸੀਗੀ, ਆਖੇ ਤੁਹਾਡੇ ਘਰੇ ਆ ਖੌਰੂ ਕਾਹਦਾ ਪੈਂਦਾ ਏ, ਜਿਹਦੇ ਨੱਚਣ ਲੱਗੀਆਂ ਹੋਈਆਂ ਤੀ ਡੀਜਿਆਂ ਤੇ।
ਫਿਰ ਆਏ ਕੀ ਫਿਰ ਤੈਂ ਐਂ ਜ਼ਰੂਰੀ ਦੱਸਣਾ ਸੀ? ਆਪਦੇ ਘਰ ਦਾ ਭੇਤ ਦਿਆ ਕਰਦੇ ਨੇ, ਐਂ ਤਾਂ ਅਕਲ ਨਹੀਂ।
ਫਿਰ ਅਗਲਾ ਗੱਲਾਂ ਬਣਾਉਂਦਾ ਵੀ ਪਤਾ ਨਹੀਂ ਬਹੂਆਂ ਨੂੰ ਕੁੱਟਦੇ ਨੇ, ਅੰਦਰੋਂ ਕੂਕ ਰੌਲਾ ਆਉਂਦਾ ਇਹਨਾਂ ਦੇ। ਸੱਚ ਤਾਂ ਦੱਸਣਾ ਹੀ ਆ ਵੀ ਭਾਈ ਸਾਡੀਆਂ ਮਾੜੀਆਂ ਨੇ।
ਫਿਰ ਐ ਜਦੋਂ ਤੈਨੂੰ ਪਤਾ ਵੀ ਆਪਾਂ ਡਰਾਮਾ ਕਰਿਆ ਇਹ, ਐ ਨਹੀਂ ਭੇਤ ਦਿਆ ਕਰਦੇ ਘਰ ਦਾ, ਹੋਰ ਲਾਉਣ ਦੀ ਕੋਈ ਆਨਾ ਬਹਾਨਾ।
ਫਿਰ ਤੈਂ ਉਹਨੂੰ ਕੁਝ ਕਿਹਾ ਹੋਣਾ ਤਾਂ ਅਗਲਾ ਬੋਲਿਆ। ਪਾਗਲ ਨਹੀਂ ਹੁੰਦਾ ਕੋਈ ਬੋਲੂਗਾ।
ਆਨਾ ਬਹਾਨਾ ਮੈਂ ਕੀ ਕਿਹਾ ਹੈਗਾ? ਮੈਂ ਤਾਂ ਕੁਝ ਨਹੀਂ ਕਿਹਾ ਉਹਨੂੰ, ਉਹਦਾ ਦੂਣਾ ਉਹਦੇ ਨਾਲ ਸੁਣਾਈ ਜਾਂਦਾ।
ਤੂੰ ਤਾਂ ਛੇੜੇ ਛੇੜਦਾ, ਮੈਨੂੰ ਪਤਾ ਤੇਰੀ ਕਿਸੇ ਨਾਲ ਨਹੀਂ ਬਣਦੀ ਹੈਗੀ।
ਮੈਂ ਤਾਂ ਚੁਪਕਾ ਬੈਠਾ ਸੀ ਉੱਥੇ ਬਾਹਰ ਚ, ਇਧਰੋਂ ਆਇਆ ਸੀ ਭੌਂਕਦਾ।
ਆਇਆ ਤੀ ਭੌਂਕਦਾ।
ਹਾਂ।
ਹੁਣ ਮੈਂ ਕੀ ਕਰਾਂ? ਮੈਂ ਤਾਂ ਦੱਸਤਾ ਸੀਗਾ ਵੀ ਭਾਈ ਸਾਡੀ ਤੇ ਬਹੂਆਂ ਐ ਸਾਨੂੰ ਤੰਗ ਕਰਦੀਆਂ ਨੇ।
ਹੁਣ ਐਂ ਵੀ ਦੱਸਿਆ ਸਾਡੇ ਛਿੱਤਰ ਪੈਂਦੇ ਨੇ ਵੀ ਨਾ ਸਾਨੂੰ ਰੋਟੀ ਮਿਲੇ, ਭਾਂਡੇ ਮੈਂ ਮਾਂਜਦੀ ਆਂ, ਐਂ ਵੀ ਦੱਸਿਆ ਫਿਰ।
ਮੇਰੀ ਗੱਲ ਸੁਣ, ਇਹ ਵੀ ਕੰਮ ਨਹੀਂ ਕਰਦੀਆਂ ਹੈਗੀਆਂ, ਕਿਤੇ ਉਹ ਇਹਨਾਂ ਨੂੰ ਵੀ ਨਾ ਦੱਸ ਗਈ ਹੋਵੇ।
ਦੱਸ ਗਈ ਹੋਣੀ, ਜਦ ਸੁੱਖੇ ਨੂੰ ਦੱਸਤਾ। ਉਹ ਤਾਂ ਕਲੇਸ਼ ਤਾਂ ਪਵਾਉਂਦੀ ਫਿਰਦੀ ਰਹਿੰਦੀ ਆ, ਉਹਦੇ ਲਈ ਕੰਮ ਹੋਰ ਕੀ ਹੈ? ਹੈ ਕੋਈ ਤੀਜਾ ਕੰਮ ਜਾਂ ਦੂਜਾ ਕੰਮ ਉਹਦੇ ਲਵੇ?
ਮੈਨੂੰ ਤਾਂ ਸਮਝ ਹੀ ਨਹੀਂ ਤੀ ਆਈ ਵੀ ਮੈਂ ਉਹਦੇ ਲਵੇ ਗੱਲ ਕਰੀ ਤੀ, ਜ਼ਰੂਰ ਕਹਿ ਕੇ ਗਈ ਹੋਣੀ ਆ ਇਹਨਾਂ ਨੂੰ ਕੁਛ। ਮੈਂ ਤਾਂ ਕਹਿੰਦੀ ਉਹਦੀ ਗੁੱਤ ਜੀ ਮੈਂ ਵੀ ਪੱਟ ਕੇ ਆਵਾਂ।
ਜਦੋਂ ਆਪਣੇ ਆਦਮੀ ਨੂੰ ਦੱਸ ਸਕਦੀ ਆ, ਉਰੇ ਵੀ ਦੱਸ ਕੇ ਗਈ ਹੋਣੀ ਆ, ਤਾਂ ਹੀ ਇਹ ਐਂ ਕਰਨ ਫੇਰ ਬਹਾਨੇ ਲਾਉਣ ਲੱਗ ਗਈਆਂ।
ਹੁਣ ਗੁੱਤਾਂ ਪੱਟਦੀ ਫਿਰੀ ਜਾ, ਪਹਿਲਾਂ ਉਹੀ ਗੱਲ ਡੰਡ ਪਾ ਦਿਆ ਕਰ। ਹੁਣ ਜਾ ਉੱਥੇ ਜੇ ਸਿੱਟ ਲਈ ਢੂਹੀ ਪਰਨੇ ਮਾਰੀ, ਫਿਰ ਮੈਨੂੰ ਕਹਿੰਦੀ ਲੈ ਜਾ ਚੱਕ ਕੇ।
ਲੈ ਮੈਂ ਮਾਰੂਗੀ।
ਹਾਂ।
ਹਾਂ, ਮੇਰੇ ਤੋਂ ਵੀ ਛਿੱਤਰ ਖਾਊਗੀ ਜਿਹੜੀ ਫਿਰਦੀ ਆ ਪਵਾੜੇ ਪਾਉਂਦੀ ਦੂਏ ਦੇ ਘਰਾਂ ਦੇ ਵਿੱਚ।
ਹੱਲਿਆ
ਆ ਜਾਂਦੀ ਆ ਇੱਥੇ।
ਜਾ ਐਂ ਕਰ ਫਿਰ ਡੰਡਾ ਸੋਟੀ ਲੈ ਜੀ, ਖਾਲੀ ਹੱਥ
ਤੇਰੇ ਪਿੱਛੇ ਵੀ ਮਿਹਣੇ ਮਾਰਦੀ ਆ ਅਗਲੀ, ਦੇਖੀ ਮਾਰੂਗੀ ਵੀ ਤੇਰਾ ਆਦਮੀ ਇੱਥੇ ਰੋਟੀਆਂ ਖਾਣ ਆਉਂਦਾ ਹੈ। ਤੂੰ ਕਿਹੜਾ ਘੱਟ
ਤੂੰ ਨਾਲੇ ਦੀ, ਉਦੋਂ ਬਾਅਦ ਮੈਂ ਤਾਂ ਕੋਈ ਨਹੀਂ ਗਿਆ। ਮੈਂ ਤੂੰ ਹੀ ਖਾਧੀ ਹੈ ਜਿਹੜੀ ਖਾਧੀ ਹੈ, ਮੈਂ ਤਾਂ ਕੋਈ ਨਹੀਂ ਖਾਧੀ।
ਮੇਰੀ ਗੱਲ ਸੁਣ ਲੈ, ਮੈਂ ਤਾਂ ਹੁਣ ਜਾਊਂਗੀ ਉਹਦੇ ਘਰੇ, ਉਹਦਾ ਜਲੂਸ ਕੱਢ ਕੇ ਆਊਂ ਚੰਗੀ ਤਰ੍ਹਾਂ।
ਮੇਰੇ ਕੋਲ ਤਾਂ ਮਾਰਿਆ ਉਹਨੂੰ, ਗੰਡਾਸਾ ਲੈ ਜਾ ਚੱਕ ਕੇ, ਪਰਾਂ ਨਿਬੇੜ ਕੰਮ।
ਕੋਈ ਗੱਲ ਨਹੀਂ, ਮਾਰ ਵੀ ਆਊਂਗੀ ਜੇ ਉਹਨੇ ਦੱਸਿਆ ਹੋਇਆ, ਪੁੱਛ ਕੇ ਆਉਣੀ ਆ ਵੀ ਸਾਡੇ ਵਾਲੀਆਂ ਬਹਾਨੇ ਲਾਉਣ ਲੱਗੀਆਂ ਹੋਈਆਂ ਨੇ, ਕਿਤੇ ਉੱਥੇ ਤਾਂ ਨਹੀਂ ਮਾਰਿਆ ਹੀ ਜਵਾ। ਮੇਰੀ ਗੱਲ ਸੁਣ ਲਾ, ਮੈਂ ਤਾਂ ਉਹਨੂੰ ਪੁੱਛ ਕੇ ਆਉਣੀ ਆ ਵੀ ਜਿੱਥੇ ਰੋਟੀ ਪਚਾਉਣੀ ਆ ਉੱਥੇ ਗੱਲ ਨਹੀਂ ਪਚਾ ਹੋਈ ਹੈਗੀ, ਜ਼ਰੂਰ ਆਪਣੀਆਂ ਬਹੂਆਂ ਨੂੰ ਦੱਸ ਕੇ ਗਈ ਹੋਣੀ ਆ ਉਹ।
ਜਾ ਵਗ ਜਾ, ਆਦਮ ਵਿਚਾਲਾ ਜਿਹਾ ਨਾ ਕਰਕੇ ਆਈਂ ਕਿਤੇ ਉਹ ਕੁੱਟ ਖਾ ਕੇ ਆ ਜੇ, ਹਾਏ ਬੂ ਤਾਂ ਹਾਈਆਂ ਪਾਉਂਦੀ ਆਉਂਦੀ ਹੁੰਦੀ ਆ ਫਿਰ ਉੱਤੋਂ ਨਹੀਂ ਫਿਰ ਮੈਂ ਲਾਉਂ ਤੇਰੇ।
ਨਾ ਤੂੰ ਕਿਉਂ ਮੇਰੇ ਮਾਰੇਂਗਾ? ਕੋਈ ਗੱਲ ਨਹੀਂ, ਪਹਿਲਾਂ ਉੱਧਰ ਜਾਇਆ, ਮੈਂ ਇਹਨਾਂ ਨੂੰ ਵੀ ਆ ਕੇ ਪੁੱਛਦੀ ਆ ਮੈਂ। ਉਹਨੂੰ ਤਾਂ ਮੈਂ ਪੁੱਛਦੀ ਆ।
ਜਾ ਵਗ ਜਾ। ਉਹ ਕੇਸਲਾ ਲਈ ਕੇਸਲਾ।
ਚੁਗਲੋ ਨੂੰ। ਨੀ ਸ਼ਿੰਦਰੇ।
ਨਹੀਂ ਹਾਂ ਭੈਣੇ।
ਨਾ ਦੂਏ ਦੇ ਘਰ ਚ ਕਲੇਸ਼ ਪਵਾ ਕੇ ਤੈਨੂੰ ਕੀ ਮਿਲਦਾ ਏ?
ਆਏ ਹਾਏ, ਪਹਿਲਾਂ ਤਾਂ ਤੂੰ ਸਾਹ ਲੈ ਲਾ, ਕਿਵੇਂ ਆਉਣੀ ਆ ਭੱਜੀ।
ਨਾ ਸਾਹ ਲੈਣ ਨੂੰ ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਕੋਈ ਗੱਲ ਦੱਸਤੀ ਤੀ, ਤੂੰ ਆਪਣੇ ਆਦਮੀ ਨੂੰ ਵੀ ਦੱਸਤੀ, ਮੈਨੂੰ ਲੱਗਦਾ ਤੂੰ ਸਾਡੀਆਂ ਬਹੂਆਂ ਨੂੰ ਵੀ ਦੱਸ ਕੇ ਆਈ ਆਂ, ਜਿਹੜੀਆਂ ਉਹ ਕੰਮ ਦਾ ਡੱਕਾ ਨਹੀਂ ਤੋੜਦੀਆਂ।
ਨਹੀਂ ਮੈਂ ਨਹੀਂ ਉਹਨਾਂ ਨੂੰ ਭੈਣੇ ਦੱਸਿਆ, ਮੈਂ ਤਾਂ ਊਂ ਗੱਲ ਕਰੀ ਸੀ ਉਹਨਾਂ ਕੋਲੇ, ਮੈਂ ਕੋਈ ਚੁਗਲੀ ਥੋੜੀ ਕਰੀ ਆ ਕੋਈ ਤੁਹਾਡੀ।
ਲੈ ਚੁਗਲੀ ਨਹੀਂ ਕਰੀ ਆ, ਤੇਰੇ ਆਦਮੀ ਨੇ ਨਿਰੇ ਹੀ ਮਿਹਣੇ ਮਾਰੇ ਨੇ ਉਹਨੂੰ, ਉਹ ਜਾ ਕੇ ਮੇਰੇ ਨਾਲ ਲੜ ਪਿਆ।
ਫਿਰ ਮੈਂ ਤਾਂ ਇਹਦੇ ਕੋਲ ਸੁਭਾ ਕੇ ਗੱਲ ਕਰੀ ਆ।
ਫਿਰ ਜੇ ਮੈਂ ਘਰ
ਕਿਹੜੇ ਮਿਹਣੇ ਮਾਰਤੇ ਮੈਂ? ਮੈਂ ਤਾਂ ਊਂ ਸਮਝਾਇਆ ਸੀ ਉਹਨੂੰ।
ਦੇਖ ਭਾਈ ਹਰਦੀਪ, ਕੋਈ ਵੀ ਗੱਲ ਹੁੰਦੀ ਆ ਜੇ ਆਪਣੇ ਆਪ ਕੋ ਦੱਸ ਹੋ ਜਾਂਦੀ ਆ, ਇਹ ਥੋੜੀ ਆ ਵੀ ਗਾਹਾਂ ਗਾਹਾਂ ਕਰੀ ਜਾਓ। ਇਹ ਮੇਰੇ ਕੋਲ ਗਈ, ਕਹਿੰਦੀ ਤੁਹਾਡੇ ਘਰੇ ਆ ਖਰੂ ਜਿਹਾ ਕਾਹਦਾ ਪੈਂਦਾ, ਮੈਂ ਸੱਚ ਦੱਸਤਾ। ਹੁਣ ਤੂੰ ਆਪਣੇ ਉਹਨੂੰ ਕਿਹਾ ਹੋਣਾ, ਭਾਈ ਨੂੰ ਬੋਲਿਆ ਹੋਣਾ, ਉਹ ਮੇਰੇ ਨਾਲ ਜਾ ਕੇ ਨਿਰੇ ਹੀ ਲੜਿਆ।
ਹਾਂ ਮੈਂ ਕਿਹਾ ਸੀ, ਮੈਨੂੰ ਬਾਹਲੀਆਂ ਉਹ ਕਰਦਾ ਸੀ, ਸਾਡੇ ਤਾਂ ਐ ਹੋ ਗਿਆ, ਬਹੁ ਹੋ ਗਿਆ, ਮੈਥੋਂ ਫਿਰ ਕਿਹਾ ਗਿਆ।
ਭੈਣੇ ਫਿਰ ਫੁਕਰੀਆਂ ਮਾਰਨ ਦੀ ਕੀ ਲੋੜ ਹੈਗੀ?
ਪਹਿਲਾਂ ਤਾਂ ਤੇਰੀ ਗਲਤੀ ਹੈ।
ਨਾ ਫੁਕਰੀ ਕੀ ਮਾਰੀ ਆ, ਮੇਰੀ ਗੱਲ ਸੁਣ, ਜੇ ਉਹ ਤੰਗ ਕਰਦੀਆਂ ਨੇ ਹੁਣ ਭਾਈ ਕੰਮ ਤਾਂ ਕਿਧਰੇ ਨੂੰ ਲਾਉਣੀਆਂ ਹੀ ਤੀ, ਝੂਠ ਬੋਲ ਕੇ ਬੋਲ ਲਾਈਏ ਚਾਹੇ ਸੱਚ ਬੋਲ ਕੇ, ਉਹ ਸਾਡਾ ਘਰ ਆ, ਤੁਹਾਡਾ ਤਾਂ ਕੋਈ ਮਤਲਬ ਨਹੀਂ ਬਣਦਾ ਹੈਗਾ।
ਮੈਂ ਉਹਨੂੰ ਐਂ ਹੀ ਕਿਹਾ ਸੀ ਪਹਿਲਾਂ, ਮੈਂ ਉਹਨੂੰ ਐ ਸਮਝਾਉਂਦਾ ਸੀ ਵੀ ਉਹਨਾਂ ਤੇ ਰੋਬ ਰੱਖ, ਐ ਤਾਂ ਨਹੀਂ ਕਿਹਾ ਵੀ ਝੂਠ ਬੋਲ, ਝੂਠ ਬੋਲਣ ਦਾ ਮਤਲਬ ਹੀ ਨਹੀਂ। ਦੂਜੀ ਗੱਲ, ਤੈਨੂੰ ਇਹਦਾ ਪਤਾ ਤਾਂ ਹੈਗਾ ਕਹੇ ਜੀ ਜ਼ਬਾਨ ਹੈ ਇਹਦੀ, ਤੇਰਾ ਮਤਲਬ ਹੀ ਨਹੀਂ ਸੀ ਉਹਨੂੰ ਦੱਸਣ ਦਾ।
ਓਹੋ, ਮੈਂ ਤਾਂ ਜਿਵੇਂ ਤੈਨੂੰ ਦੱਸਿਆ ਆ ਕੇ ਉਵੇਂ ਯੁਕਰੇ ਉਹਨਾਂ ਨੂੰ ਦੱਸ।
ਦੇਖ ਸ਼ਿੰਦਰ, ਤੇਰੀ ਵੀ ਆਦਤ ਆ, ਤੂੰ ਸਾਡੇ ਬਿੜਕਾਂ ਹੀ ਲੈਂਦੀ ਰਹਿਨੀ ਆ ਵੀ ਇਹਦੇ ਘਰੇ ਕੀ ਹੁੰਦਾ ਕੀ ਨਹੀਂ।
ਨਹੀਂ ਬਿੜਕਾਂ ਮੈਨੂੰ ਕੀ ਲੋੜ ਆ?
ਫਿਰ ਵੀ ਅਸੀਂ ਸਾਡਾ ਵੀ ਨੂੰਹਾਂ ਵਾਲਾ ਘਰ ਆ, ਹੁਣ ਕੀ ਕਰੇ, ਕਿਵੇਂ ਨਾ ਕਿਵੇਂ ਤਾਂ ਬਸਾਉਣੀਆਂ ਹੀ ਨੇ।
ਨਹੀਂ ਉਹਨਾਂ ਦੇ ਹੀਲੇ ਨਹੀਂ ਹੈਗੇ ਬਸਣੇ ਵਾਲੇ, ਕੰਮ ਦਾ ਡੱਕਾ ਨਹੀਂ ਤੋੜਦੀਆਂ ਹੈਗੀਆਂ।
ਉਹ ਫਿਰ ਝੂਠ ਕਿੰਨਾ ਕੁ ਚਿਰ ਚੱਲਦਾ ਹੁੰਦਾ? ਝੂਠ ਨਾ ਨਾ ਬੋਲਿਆ ਕਰੋ, ਅਗਲੇ ਨੂੰ ਸਿੱਧਾ ਕਹੋ ਵੀ ਭਾਈ ਕੰਮ ਕਰੋ, ਨਹੀਂ ਤਾਂ ਅੱਗੇ ਦਾ ਉਹ ਕਰਦੇ ਆ।
ਫੇਰ ਕੀ ਹੋ ਗਿਆ? ਦੇਖ ਲਾ, ਜੇ ਉਹਨਾਂ ਦਾ ਕੁਝ ਦੁਖਦਾ ਹੁੰਦਾ, ਟੁੱਟਿਆ ਹੁੰਦਾ, ਫੇਰ ਪਈਆਂ ਰਹਿੰਦੀਆਂ। ਆ ਜੱਦਾ ਵਿਆਹ ਦਾ ਪਤਾ ਲੱਗਿਆ ਭੱਜੀਆਂ ਫਿਰਦੀਆਂ ਸੀ। ਕੱਲ ਇਹ ਗੱਲ ਹੋਈ ਆ, ਕੱਲ ਦੀ ਇਹ ਜਾ ਕੇ ਆਈ ਆ, ਮੈਨੂੰ ਪਤਾ ਮੇਰੇ ਬਾਅਦ ਦੇ ਵਿੱਚ।
ਮਾਰਿਆ ਇਹ ਭਗਾਈ ਹੈ।
ਇਹ ਜ਼ਰੂਰ ਕਹਿ ਕੇ ਆਈ ਆ, ਫੇਰ ਕਹਿੰਦੀ ਆ, ਮੇਰੇ ਆਦਮੀ ਨੂੰ ਕਾਹਤੇ ਕਹਿੰਨੀ ਆ।
ਉਹ ਹਾਂ ਫਿਰ ਮੈਂ ਤਾਂ ਜਿਵੇਂ ਤੈਨੂੰ ਦੱਸਿਆ ਐਵੇਂ ਜੁਕਰੇ ਦੱਸਿਆਗਾ, ਮੈਂ ਤੈਨੂੰ ਦੱਸਿਆ ਨੀ ਮਾਂ, ਮੈਂ ਉਹਨਾਂ ਲਵੇ ਕਹਿਤਾ।
ਫਿਰ ਤੈਨੂੰ ਕੀ ਲੋੜ ਸੀ ਦੱਸਣ ਦੀ? ਕਿਉਂ ਤੂੰ ਬੇਇੱਜ਼ਤੀਆਂ ਕਰਾਉਣ ਤੇ ਤੁਲੀ ਹੋਈ ਐ?
ਇਹਦੇ ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ?
ਆ ਦੇਖ ਲੈ, ਕਹਿੰਦੀ ਮੈਂ ਕਹਿਤਾ ਉਹਨਾਂ ਨੂੰ, ਮੈਨੂੰ ਪਤਾ, ਤਾਂ ਹੀ ਉਹ ਬੈਠੀਆਂ ਨੇ ਅੰਦਰ ਬਹਾਨੇ
ਹਾਂ,
ਫਿਰ ਮੈਂ ਕਿਹੜਾ ਮੁੱਕਰਦੀ ਆ ਭਾਈ ਵੀ ਮੈਂ ਕਿਹਾ ਨਹੀਂ?
ਲਾਈ। ਫਿਰ ਇਹ ਤੇਰੀਆਂ ਚੰਗੀਆਂ ਗੱਲਾਂ ਨਹੀਂ ਹੈਗੀਆਂ ਜੇ ਅਸੀਂ ਆਪਣਾ ਦੁੱਖ ਤੈਨੂੰ ਦੱਸਤਾ।
ਕਹਿ ਕੇ ਆਈ ਐ, ਕਹਿ ਕੇ ਆਈ ਐ, ਮੈਨੂੰ ਪਤਾ।
ਉਹ ਫਿਰ ਮੈਂ ਚੁਗਲੀ ਤਾਂ ਨਹੀਂ ਕਰੀ, ਉਹ ਗੱਲਾਂ 'ਚ ਗੱਲ ਕਹਿਤੀ ਉਹਨਾਂ ਨੂੰ।
ਆ ਚੁਗਲੀਆਂ ਹੋ ਗਈਆਂ, ਚੁਗਲੀ ਨਹੀਂ ਤਾਂ ਹੋਰ ਕੀ ਆ।
ਹੋਰ ਕੀ ਹੋ ਗਿਆ ਇਹ?
ਲੈ ਚੁਗਲੀ ਆ ਕਹਿੰਦੀ ਇਹ।
ਹਾਂ, ਕੋਈ ਗੱਲ ਨਹੀਂ, ਆ ਜਾਣ ਦੇ ਤੇਰੀ ਨੂੰਹ ਨੂੰ, ਫੇਰ ਪਤਾ ਲੱਗੂ ਜਦ ਤੈਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਕਰੂ।
ਸਾਂਭਦੀਆਂ ਤਾਂ ਤੈਥੋਂ ਆਪਦੀਆਂ ਨੂੰਹਾਂ ਨਹੀਂ ਹੈਗੀਆਂ, ਆ ਕੇ ਉਰੇ ਚੜਦੀਆਂ।
ਹਾਂ, ਤੇਰੇ ਮੇਰੀ ਗੱਲ ਸੁਣ ਲੈ, ਮੇਰੇ ਤਾਂ ਆ ਵੀ ਗਈਆਂ, ਤੇਰੇ ਆਉਂਦੀ ਵੀ ਨਹੀਂ ਜਿਹੜੇ ਲੱਛਣ ਨੇ ਤੇਰੇ।
ਆਹੋ
ਭਾਨੀ ਮਾਰਨਗੇ ਲੋਕ ਵੀ ਚੱਜ ਦੀ ਨਹੀਂ ਹੈਗੀ ਸੱਸ।
ਕੋਈ ਨੀ, ਕੋਈ ਨੀ, ਕੋਈ ਨੀ, ਦੇਖਾਂਗੇ ਜਿੱਦੇ ਕੋਈ ਭਾਨੀ ਮਾਰੂਗਾ। ਜਿਹਨੇ ਮਾਰਨੀ ਆ ਮਾਰ ਲਿਓ, ਜ਼ੋਰ ਲਾ ਲਿਓ, ਵਿਆਹੂ ਮੁੰਡੇ ਨੂੰ ਨਾਲੇ ਐਨ ਵਧੀਆ ਘਰ।
ਅਸੀਂ ਨਹੀਂ ਮਾਰਦੇ, ਲੋਕ ਮਾਰਨਗੇ ਜਿਹੜਾ ਫਿਰਦੀਆਂ ਲੋਕਾਂ ਦੀਆਂ ਚੁਗਲੀਆਂ
ਹਾਂ,
ਉਹ ਹੀ
ਕਰਦੀ ਤੂੰ।
ਲੋਕ ਕਾਹਨੂੰ
ਚਾਬਰ ਚਾਬਰ ਕਰੀ ਜਾਂਦੀ।
ਹਾਂ,
ਤੈਨੂੰ ਮੈਂ ਕੀ ਕਿਹਾ ਸੀ ਪਹਿਲਾਂ?
ਮਾਰਨਗੇ?
ਤੈਨੂੰ ਸਮਝਾਇਆ ਸੀ ਵੀ ਭਾਈ ਨਹੀਂ ਅਗਲੇ ਦੇ ਘਰੇ ਫਰਕ ਪਾਉਂਦੇ ਹੁੰਦੇ।
ਬਸ ਘਰੇ ਕੰਮ ਕਰ ਲਿਆ ਕਰ, ਆ ਕੰਮ ਕਰਨ ਨੂੰ ਤਾਂ ਹੋਰ ਨੂੰ ਲਾ
ਫਰਕ ਵਾਲੀ ਕਿਹੜੀ ਗੱਲ ਹੈਗੀ ਇਹਦੇ ਵਿੱਚ?
ਹਾਂ,
ਰੱਖਦੀ ਆ।
ਕੀ ਫਰਕ ਪਵਾਤਾ ਇਹਨਾਂ ਦਾ?
ਆ ਕਲੇਸ਼ ਪਏਗਾ।
ਆਪਸ ਵਿੱਚ ਦਾ ਪਹਿਲੀ ਫਰਕ ਹੈ ਇਹਨਾਂ ਦਾ, ਤੈਨੂੰ ਕਿਹੜਾ ਪਤਾ ਨਹੀਂ ਇਹਨਾਂ ਦਾ?
ਬਹਿ ਜਾ ਕਰ ਆਰਾਮ ਨਾਲ, ਬਹਿਬਤਾ ਕਰਦੀ ਤੂੰ, ਕੋਈ
ਫੇਰ
ਹਾਂ, ਗੱਲ ਤਾਂ ਤੇਤੋਂ ਖੱਪਦੀ ਨਹੀਂ, ਜਿੱਥੇ ਰੋਟੀਆਂ ਇੰਨੀਆਂ ਪਚਾ ਲੈਂਦੀ ਆ, ਗੱਲ ਵੀ ਪਚਾ ਲਿਆ ਕਰ ਮਾੜੀ ਮੋਟੀ।
ਘੱਟ ਨਹੀਂ ਹੈਗੀ।
ਨਾਲੇ ਫਿਰ ਸਵਾਦ ਜੇ ਲੈਣ ਸਾਡੇ ਘਰੇ ਨਾ ਆਇਆ ਕਰ, ਅੱਜ ਤੋਂ ਬਾਅਦ ਆਈਆਂ ਮੈਂ ਵੀ ਬੇਇੱਜ਼ਤੀ ਕਰਕੇ ਤੋਰੂ।
ਮੈਨੂੰ ਕੀ ਲੋੜ ਆ, ਮਰੋ ਭਾਵੇਂ ਖਪੋ, ਮੈਂ ਕਾਹਨੂੰ ਆਉਂਗੀ ਤੁਹਾਡੇ ਘਰੇ?
ਹਾਂ, ਹਟਦੀ ਵੀ ਨਹੀਂ ਕਦੇ, ਮੇਰੀ ਛੋਟੀ ਨੂੰਹ ਕੋਲ ਬਹਿਨੀ ਆ, ਕਦੇ ਬੜੀ ਕੋਲ ਆ ਕੇ।
ਹਾਂ ਨੀ ਭੈਣੇ, ਜਾ ਤੂੰ ਆਪਦਾ ਕੰਮ ਕਰ ਲਾ, ਇੱਥੇ ਉਹੀ ਨਾ ਕਲੇਸ਼ ਕਰਾ ਸਾਡੇ।
ਹਾਂ, ਮੈਂ ਤਾਂ ਕਰਦੀ ਆ, ਮੈਂ ਤਾਂ ਇੰਨਾ ਆਉਂਦੀ ਵੀ ਨਹੀਂ ਤੀ ਤੇਰੇ ਘਰੇ, ਅੱਜ ਤੋਂ ਆਉਂਦੀ ਵੀ ਨਹੀਂ, ਤੇਰੀ ਦੇੜੀ ਨਹੀਂ ਚੜਦੇ ਅਸੀਂ।
ਤੁਹਾਡੇ ਆਪਦੇ ਤਾਂ
ਬਸ ਇਹਨੂੰ ਵੀ ਨਾ ਵੜਨ ਦਿਓ।
ਹਾਂ, ਕੋਈ ਗੱਲ ਨਹੀਂ, ਆਏਂਗੀ ਬੇਇੱਜ਼ਤੀ ਕਰਕੇ ਕੱਢੂ ਤੈਨੂੰ।
ਹੋਇਆ ਪਿਆ ਦਾ ਕਲੇਸ਼। ਨੀ ਮੈਂ ਕੀ ਲੈਣ ਜਾਣਾ ਤੁਹਾਡੇ?
ਕਿੱਥੇ ਜਲੂਸ ਕਢਾਇਆ ਇਹਨੇ ਸਾਡੇ ਘਰ ਦਾ।
ਤੁਹਾਡੇ ਮਰੋ ਭਾਵੇਂ ਖਪੋ, ਸਾਨੂੰ ਕੀ ਆ?
ਬਹਿਬਤਾ ਕਰਨ ਜਾਣਾ, ਹੋਰ ਕੀ ਕਰਨ ਜਾਣਾ? ਤੈਨੂੰ 20 ਵਾਰ ਕਿਹਾ ਹੈਗਾ।
ਮੈਨੂੰ ਕੀ ਲੋੜ ਹੈਗੀ, ਮੈਂ ਕਾਹਨੂੰ ਜਾਊਂਗੀ?
ਜਾਂਦੀ ਨਹੀਂ ਤੂੰ।
ਹਾਂ,
ਤੂੰ ਗਈ, ਆਪਦੀ ਜ਼ਬਾਨ ਬੱਸ 'ਚ ਰੱਖ, ਸੁਣ ਕੇ ਤੁਰਿਆ ਬਸ ਉੱਠ ਕੇ, ਜ਼ਰੂਰੀ ਸੀ ਫਿਰ?
ਉਹ ਫੇਰ ਕੀ ਹੋ ਗਿਆ ਜੇ ਉਹਨਾਂ ਲਵੇ ਗੱਲ ਕਰ ਲਈ?
ਫੇਰ ਕੀ ਹੋ ਗਿਆ?
ਜਵਾਖੜੀਆਂ ਲਵੇ ਉਹਨਾਂ ਤੋਂ ਝੂਠ ਬੋਲ ਕੇ,
ਅਗਲੇ ਨੂੰ ਰੋਟੀ ਵਧੀਆ ਮਿਲਦੀ ਤੇਰੇ ਪੈਰੋਂ, ਫੇਰ ਪੈਰ ਘਾੜਾ ਮਾਰਿਆ ਉਹਨਾਂ ਦੇ ਤਾਂ।
ਝੂਠ ਬੋਲ ਕੇ ਕੰਮ ਕਰਾਈ ਜਾਂਦੀਆਂ ਨੇ, ਕੋਈ ਗੱਲ ਚੰਗੀ ਥੋੜੀ ਆ ਇਹਨਾਂ ਵਾਸਤੇ।
ਫਿਰ ਹੁਣ ਤੂੰ ਜਾ ਕੇ ਕਹੇਂਗੀ ਵੀ ਤੂੰ ਸੱਚ ਬੋਲੋ, ਤੈਨੂੰ ਮਤਲਬ ਹੀ ਨਹੀਂ ਅਗਲਾ ਝੂਠ ਬੋਲੇ ਕੁਛ ਕਰੇ।
ਹੈਂ,
ਤੂੰ ਤਾਂ ਮੈਨੂੰ ਵੀ ਬੁਰਾ ਪਾ ਦਿੰਨੀ ਅਗਲੇ ਦੇ ਮੂਹਰੇ।
ਮੈਨੂੰ ਕੀ ਲੋੜ ਹੈ ਬੁਰਾ ਪਾਉਣ ਦੀ? ਉਹੀ ਮਾਰਦਾ ਉਰੇ ਪਾਡੀਆਂ। ਆਹ,
ਮਾਰਦਾ ਪਾਡੀਆਂ ਨਾ ਮਾਰਦਾ ਪਾਡੀਆਂ।
ਜਾ ਕਰ ਲੈ ਕੰਮ। ਲੱਗ ਗਿਆ ਆ ਕੇ ਉਹ ਮਗਰ ਲੱਗ ਜਾਂਦਾ ਲੋਕਾਂ ਦੇ, ਨਾ ਦੇਖਦਾ ਨਾ ਕਰਦਾ। ਆਪ ਕੀ ਮੇਰੀ ਬੇਇੱਜ਼ਤੀ ਨਹੀਂ ਕਰਦਾ ਲੋਕਾਂ ਦੇ ਹੁੰਦੇ? ਉਹ ਕਿ ਮੇਰੀ ਬੇਇੱਜ਼ਤੀ ਕਰਾਉਣੀ ਆ। ਬੇਇੱਜ਼ਤੀ ਤਾਂ ਤੂੰ ਕਰਦਾ ਮੇਰੀ ਲੋਕਾਂ ਸਾਹਮਣੇ। ਅੱਜ ਅਗਲੀ ਦੇ ਸਾਹਮਣੇ ਮੈਨੂੰ ਲੱਗ ਰਿਹਾ ਬੋਲਣਾ, ਕੱਲ ਨੂੰ ਅਗਲੀ ਬੋਲੂਗੀ।
ਨੀ ਪ੍ਰੀਤ, ਨਾ ਅੰਦਰ ਵੜੀ ਬੈਠੀ ਆ ਭਾਈ, ਕੰਮ ਕਾਰ ਕਰ ਲੋ ਕੋਈ, ਰੋਟੀ ਪਾਣੀ ਦਾ ਟਾਈਮ ਹੋਇਆ ਹੋਇਆ, ਦੇਖ ਕਿਹੜਾ ਵੇਲਾ ਹੋਇਆ ਹੋਇਆ।
ਆਈ, ਖੱਲੀਆਂ ਪੈ ਰਹੀਆਂ ਨੇ ਨੱਚ ਨੱਚ ਕੇ ਗੱਲ ਦੀਆਂ ਲੱਤਾਂ 'ਚ।
ਦੇਖ ਭਾਈ, ਉਧਰ ਜੱਸੀ ਕਹਿੰਦੀ ਮੇਰੇ ਖੱਲੀਆਂ ਪੈ ਰਹੀਆਂ, ਤੁਹਾਨੂੰ ਕਿਹਾ ਕਿਹਨੇ ਤੀ ਨੱਚਣ ਨੂੰ ਇੰਨਾ?
ਜੱਸੀ ਨੂੰ ਤਾਂ ਮੇਰਾ ਸਰੀਕਾ ਹੀ ਹੋ ਜਾਂਦਾ ਬਸ। ਮੈਨੂੰ ਬਿਮਾਰੀ ਲੱਗਦੀ ਨਹੀਂ, ਪਹਿਲਾਂ ਉਹਨੂੰ ਲੱਗ ਜਾਂਦੀ ਹੈ।
ਦੇਖ ਭਾਈ, ਭਾਂਡਿਆਂ ਦਾ ਗਰਾ ਉਹ ਰਾਤ ਦਾ ਤੁਹਾਡਾ ਇਕੱਠਾ ਕਰਿਆ ਪਿਆ ਹੈ, ਰੋਟੀ ਨੂੰ ਉਹ ਤੁਹਾਡਾ ਬਾਪ ਕਹਿੰਦਾ ਰੋਟੀ ਬਣਾ ਦਿਓ, ਮੈਂ ਦੱਸ ਕੀ ਕੀ ਕਰਾਂ? ਮੇਰੇ ਤੋਂ ਤਾਂ ਆਪ ਨਹੀਂ ਬਣਦਾ ਭਾਈ, ਮੇਰੇ ਤਾਂ ਆਪ ਹੱਥ ਖੜੇ ਨੇ।
ਬਈ।
ਉੱਠ ਕੇ ਰੋਟੀ ਪਾਣੀ ਬਣਾ ਲਓ ਦੋਏ।
ਮਾਂ, ਕੱਲ ਸਾਰੇ ਕੰਮ ਮੈਂ ਕਰੇ ਨੇ, ਜੇ ਅੱਜ ਕਰ ਲੂਗੀ ਇਹਨਾਂ ਨੂੰ ਬਿਮਾਰੀ ਨਹੀਂ ਪੈਂਦੀ। ਕਰਵਾ ਲੈ ਤੂੰ ਜਾ, ਕੱਲ 5 ਵਜੇ ਉੱਠੀ ਤੀ ਮੈਂ।
ਹੁਣ ਉਹਨੂੰ ਮੈਂ ਕੀ ਗੋਦੀ ਚੱਕ ਕੇ ਲਿਆਵਾਂ? ਉਹ ਵੀ ਕਹਿੰਦੀ ਮੇਰੇ ਖੱਲੀਆਂ ਪਈਆਂ ਪਈਆਂ ਨੇ, ਮੇਰੀਆਂ ਲੱਤਾਂ ਦੁਖਦੀਆਂ ਨੇ। ਪ੍ਰੀਤ ਨੂੰ ਕਹਿ ਦੇ, ਤੂੰ ਕਹਿੰਦੀ ਆ ਜੱਸੀ ਨੂੰ ਕਹਿ ਦੇ, ਭਾਈ ਦੱਸ ਮੈਂ ਕਿੱਧਰ ਜਾਵਾਂ?
ਆਹ ਨੱਕ ਚੋਂ ਪਾਣੀ ਤਾਂ ਦੇਖ ਲੈ। ਨੀ ਨੱਕ ਚੋਂ ਪਾਣੀ ਤਾਂ ਦੇਖ ਲੈ, ਆਟੇ 'ਚ ਨਹੀਂ ਡਿੱਗੂਗਾ, ਫਿਰ ਕਹੋਗੇ ਸਾਰੇ ਟੱਬਰ ਨੂੰ ਜ਼ੁਕਾਮ ਲਾਤਾ।
ਦੇਖ ਭਾਈ, ਤੁਹਾਡਾ ਘਰ ਆ, ਤੁਹਾਨੂੰ ਕੰਮ ਕਰਨਾ ਚਾਹੀਦਾ। ਕਿਉਂ ਤੁਸੀਂ ਦੋਏ ਟਲੀ ਜਾਂਦੀ ਹੋ? ਹੁਣ ਬੁੜਾ ਬੁੜੀ ਦੀ ਸੇਵਾ ਕਰਨ ਦਾ ਟਾਈਮ ਆ ਤੁਹਾਡਾ, ਨਾ ਕਿ ਕੰਮ ਕਰਾਉਣ ਦਾ। ਤੁਸੀਂ ਤਾਂ ਐਂ ਕਹਿੰਦੇ ਹੋ ਵੀ ਬੁੜੀ ਸਾਨੂੰ ਪਰੋਸ ਕੇ ਦੇਈ ਜਾਵੇ ਰੋਟੀਆਂ।
ਆਹੋ, ਪਹਿਲੇ ਤਾਂ ਸਾਡੇ ਮੂੰਹ 'ਚ ਬੁਰਕੀਆਂ ਪਾਉਂਦੇ ਹੋ ਤੁਸੀਂ। ਨਹੀਂ ਜਿਹੀ ਜੇ ਮਰਜ਼ੀ, ਅਸੀਂ ਔਖੇ ਸੌਖੇ ਕੰਮ ਤਾਂ ਕਰਦੀਆਂ। ਹੁਣ ਜੇ ਬਿਮਾਰ ਹੋ ਗਈ, ਹੁਣ ਵੀ ਨੀ ਰੋਟੀਆਂ ਪੱਕਦੀਆਂ ਤੁਹਾਡੇ ਤੋਂ।
ਭਾਈ ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਹੈ ਕਿ ਕੱਲ ਤਾਂ ਤੁਸੀਂ ਬਥੇਰੀਆਂ ਭੱਜੀਆਂ ਫਿਰਦੀਆਂ ਸੀਗੀਆਂ, ਅੱਜ ਦੋਏ ਅੰਦਰ ਵੜੀ ਬੈਠੀਆਂ।
ਐਂ ਕਹਿੰਨੀ ਆ, ਕੱਲ ਠੀਕ ਤੀ ਅਸੀਂ, ਭੱਜੀ ਫਿਰਦੀ ਤੀ ਮੈਂ ਤਾਂ ਹੀ। ਹੁਣ ਮੈਨੂੰ ਉਹਦਾ ਕੀ ਪਤਾ ਬਿਮਾਰ ਹੈਗੀ ਵੀ ਜੇ ਨਹੀਂ, ਕਿ ਪਖੰਡ ਕਰਦੀ ਐ ਉਹੀ।
ਨਾਲੇ ਤਾਂ ਤੂੰ ਕਹਿੰਦੀ ਸੀ ਮੈਂ ਵਿਆਹ ਜਾਊਂਗੀ, ਮੈਨੂੰ ਕੁਛ ਨਹੀਂ ਹੋਇਆ ਹੋਇਆ ਹੈ, ਐਨੀ ਛੇਤੀ ਦੇਖਿਆ ਬਿਮਾਰ ਵੀ ਹੋ ਗਈ।
ਆਏ ਮੈਂ ਨਹੀਂ ਜਾਣਾ ਮਾਂ ਵਿਆਹ ਬੂਏ, ਮੇਰਾ ਤਾਂ ਸੱਚੀ ਸਰੀਰ ਟੁੱਟੀ ਜਾਂਦਾ, ਮੈਨੂੰ ਤਾਂ ਰੈਸਟ ਕਰਨ ਦੇ ਦੋ। ਉਹਨੂੰ ਲੈ ਜਿਓ ਵਿਆਹ, ਉਹ ਕਰਦਾ ਕਰੂਗੀ ਕੰਮ।
ਉਹ ਕਹਿੰਦੀ ਆ ਪ੍ਰੀਤ ਨੂੰ ਲੈ ਜਿਓ। ਕਿ ਤੁਹਾਨੂੰ ਦੋਨਾਂ ਨੂੰ ਇੱਕਦਮ ਕੀ ਹੋ ਗਿਆ?
ਨਾ ਮੈਨੂੰ ਤਾਂ ਵਿਆਹ ਜਾਣ
ਹੁਣ ਕਾਹਤੇ ਨਹੀਂ ਜਾਣਾ? ਤੁਹਾਨੂੰ ਤਾਂ ਇੰਨਾ ਚੌ ਚੜਿਆ ਹੋਇਆ ਸੀ, ਤੁਸੀਂ ਤਾਂ ਕੱਲ ਧਰਤੀ ਪੱਟੀ ਪਈ ਸੀਗੀ।
ਐ ਕਰੋ, ਪਹਿਲਾਂ ਸੂਟ ਲਿਆ ਕੇ ਦੇ ਦਿਓ, ਫਿਰ ਵਗ ਜਾਂਗੇ। ਵਧੀਆ ਜਿਹਾ ਕਢਾਈ ਵਾਲਾ, ਹੈਵੀ ਜਿਹੜੀ ਕਢਾਈ ਹੁੰਦੀ ਹੈ ਕਰੀ।
ਤੁਹਾਡੀ ਮੇਰੀ ਗੱਲ ਸੁਣ ਲਾ, ਤੁਹਾਡੀ ਗੱਲ ਇੱਕ ਆ ਦੋਨਾਂ ਦੀ, ਮੈਨੂੰ ਸਾਰਾ ਪਤਾ ਏ। ਉਹ ਵੀ ਕਹਿੰਦੀ ਪਹਿਲਾਂ ਸੂਟ ਲੈ ਕੇ ਦੇ ਦਿਓ, ਤੂੰ ਵੀ ਕਹਿੰਦੀ ਆ ਪਹਿਲਾਂ ਸੂਟ ਲੈ ਕੇ ਦੇ ਦਿਓ। ਭਾਈ ਦੱਸ ਮੈਂ ਕਿੱਥੋਂ, ਮੈਂ ਕੀ ਉੱਥੇ ਦੁਕਾਨ ਤੇ ਜਾ ਕੇ ਬਹਿ ਜਾਂਦੀ ਆ, ਲੈ ਆਇਓ ਸੂਟ ਤੁਸੀਂ ਫਿਰ।
ਕੀ ਗੱਲ ਇੱਕ ਹੈਗੀ?
ਮੈਂ ਉੱਥੇ ਕੰਮ ਕਰੀ ਜਾਊ।
ਮੇਰੇ ਤਾਂ ਉਹਦੇ ਨਾਲ ਉਹੀ ਨਹੀਂ ਬਣਦੀ।
ਲੈ ਬਣਦੀ ਨਹੀਂ ਹੈਗੀ।
ਉਹਦੇ ਨਾਲ ਕਰੂੰਗੀ ਮੈਂ ਇੱਕ ਗੱਲ।
ਹੁਣ ਤੁਸੀਂ, ਮੈਂ ਤੁਹਾਨੂੰ ਰੋਟੀ ਨੂੰ ਕਹਿਨੀ ਆ ਭਾਈ ਕੰਮ ਕਰ ਲਓ ਉੱਠ ਕੇ, ਤੁਸੀਂ ਤਾਂ ਮੇਰੇ ਨਾਲ ਉਹੀ ਸੌਦੇਬਾਜ਼ੀ ਕਰਨ ਲੱਗ ਗਏ, ਪਹਿਲਾਂ ਕੱਪੜੇ ਲਿਆ ਕੇ ਦੇ।
ਜੇ ਮੈਥੋਂ ਰੋਟੀ ਪਕਵਾਉਣੀ ਹੈ ਨਾ, ਮੈਨੂੰ ਆਰਾਮ ਕਰਨ ਦੇ ਦੇ। ਜਦੋਂ ਮੈਂ ਠੀਕ ਹੋਊਗੀ ਤਾਂ ਰੋਟੀ ਪਕਾ ਦੂੰ, ਚਾਹੇ ਦੁਪਹਿਰੇ ਹੋਵਾਂ ਚਾਹੇ ਆਥਣੇ ਹੋਵਾਂ।
ਲੈ ਆ ਕੀ ਗੱਲ ਬਣੀ ਭਾਈ, ਰੋਟੀ ਤਾਂ ਬਣਾਉਣੀ ਪੈਣੀ ਆ। ਮੈਂ ਤਾਂ ਭਾਈ ਆਪਣੀ ਰੋਟੀ ਬਣਾ ਲੈਣੀ ਆ, ਤੁਹਾਡੇ ਬਾਪ ਜੋਗਰੀ ਬਣਾ ਦੇਣੀ ਆ। ਹੁਣ ਤੁਸੀਂ ਆਪਣੀ ਬਣਾ ਕੇ ਖਾ ਲਿਓ, ਨਾਲੇ ਆਪਣੇ ਆਦਮੀ ਨੂੰ ਬਣਾ ਕੇ ਖਿਲਾ ਦਿਓ।
ਜਿਹਦਾ ਆਦਮੀ ਹੈ ਬਣਾ ਕੇ ਖਵਾਵੇ ਫਿਰ, ਮੇਰਾ ਕਿਹੜਾ ਆਦਮੀ ਹੈ ਜਿਹੜਾ ਭੁੱਖਾ ਮਰੂਗਾ, ਆਪੇ ਪਕਾਊਗਾ ਰੋਟੀ।
ਠੀਕ ਆ ਭਾਈ, ਮੇਰਾ ਤਾਂ ਤੁਸੀਂ ਦਿਮਾਗ ਖਰਾਬ ਕਰਤਾ ਦੋਨਾਂ ਨੇ। ਪਾਗਲ ਨਹੀਂ ਹੈਗੀ ਮੈਂ, ਤੁਹਾਡੀਆਂ ਮਿੰਨਤਾਂ ਕਰਦੀ ਫਿਰਦੀ ਆ। ਠੀਕ ਆ, ਮੈਂ ਤਾਂ ਆਪਣੀ ਬਣਾ ਕੇ ਖਾਨੀ ਆ, ਚਾਹੇ ਅੰਦਰ ਬੈਠੀਆਂ ਰਹੋ, ਜੋ ਮਰਜ਼ੀ ਕਰਿਓ, ਮੈਂ ਨਹੀਂ ਤੁਹਾਨੂੰ ਅੱਜ ਤੋਂ ਕਹਿੰਦੀ।
ਅਸੀਂ ਕਦੋਂ ਕਿਹਾ ਸੀ ਵੀ ਸਾਨੂੰ ਕਹਿ ਆ ਕੇ ਦਿਮਾਗ ਖਰਾਬ ਕਰ ਰੱਖਿਆ, ਦਿਮਾਗ ਤਾਂ ਸਾਡਾ ਖਰਾਬ ਕਰ ਰੱਖਿਆ। ਮੈਂ ਤਾਂ ਪਤਾ ਨਹੀਂ ਕਿਹੜੀ ਗੱਲ ਦੀ ਲਿਹਾਜ਼ ਕਰੀ ਜਾਂਦੀ, ਉਹਨੇ ਕਿਹਾ ਜੇ ਬੋਲਣਾ ਨਹੀਂ ਹੈਗਾ ਆਪਾਂ। ਵੱਡੀ ਚਲਾਕ ਸਾਨੂੰ ਚਾਰਦੀ ਫਿਰਦੀ ਹੈਗੀ।
ਚਲ
ਜ਼ਿਆਦਾ ਬਣਦੀ ਆ ਆਪਣੇ ਆਪ ਨੂੰ, ਸ਼ਰਮ ਤਾਂ ਨਹੀਂ ਆਉਂਦੀ ਹੈਗੀ, ਲੋਕਾਂ ਦੇ ਘਰਾਂ ਦੇ ਵਿੱਚ ਲੜਾਈਆਂ ਕਰਾਉਂਦੀ ਆ।
ਕਿਹਨੇ ਲੜਾਈ ਕਰਵਾਤੀ?
ਆ ਤੇਰੀ ਚਾਚੀ ਨੇ।
ਕੀ ਕਹਤਾ?
ਕਹਿਣਾ ਕੀ ਆ, ਤੈਨੂੰ ਪਤਾ ਨਹੀਂ ਹੈਗਾ, ਦੋਏ ਅੰਦਰ ਵੜੀਆਂ ਪਈਆਂ ਨੇ।
ਉਹ ਤਾਂ ਤੁਹਾਨੂੰ ਮੈਂ ਉਹਦੇ ਦੀ ਕਿਹਾ ਸੀ ਭਈ ਇਹ ਗੱਲ ਦਾ ਤਾਂ ਇੱਕ ਦਿਨ ਪਤਾ ਲੱਗੂ ਲੱਗੂਗਾ। ਤੂੰ ਪਹਿਲਾਂ ਦੱਸਿਆ ਕਿਉਂ ਚਾਚੀ ਕੋਲੇ?
ਮੇਰੀ ਗੱਲ ਸੁਣ ਲੈ, ਤੇਰਾ ਬਾਪ ਵੀ ਮੈਨੂੰ ਆਈਂ ਬੋਲਦਾ ਸੀਗਾ, ਤੂੰ ਵੀ ਬੋਲਦਾ, ਠੀਕ ਆ? ਜਦ ਇਹਨਾਂ ਨੇ ਅੰਦਰ ਉਹ ਖੌਰੂ ਪਾਏ ਨੇ, ਉਹ ਡੈਕ ਜੇ ਲਾ ਲਾ ਕੇ ਕੂਕਾਂ ਮਾਰਨ ਲੱਗੀਆਂ ਹੋਈਆਂ ਤੇ ਆ ਗਈ, ਅਖੇ ਤੁਹਾਡੇ ਕੂਕ ਰੌਲਾ ਜਿਹਾ ਕਾਤੇ ਪੈਂਦਾ ਏ? ਜੇ ਤਾਂ ਮੈਂ ਨਹੀਂ ਦੱਸਦੀ ਤੀ ਤਾਂ ਵੀ ਮਰਦੀ ਸੀਗੀ, ਠੀਕ ਆ? ਮੈਂ ਦੱਸਤਾ ਸੱਚ, ਉਹਨੇ ਜਾ ਕੇ ਗਾਹਾਂ ਹਰਦੀਪ ਕੋਲ ਵੀ ਦੱਸਤਾ। ਮੈਨੂੰ ਲੱਗਦਾ ਆਪਣੇ ਘਰੇ ਵੀ ਆਈ ਹੋਈ ਤੀ, ਇਹਨਾਂ ਨੂੰ ਵੀ ਉਹੀ ਦੱਸ ਕੇ ਗਈ ਆ।
ਉਹ ਤਾਂ ਦੱਸ ਕੇ ਗਈ ਹੋਊ, ਉਹ ਤਾਂ ਕਿਉਂ ਖੁਸ਼ ਆ, ਤੈਨੂੰ ਲੋੜ ਹੀ ਤੂੰ ਸੌ ਹੋਰ ਬਹਾਨਾ ਮਾਰ ਦਿੰਦੀ।
ਫਿਰ ਉਹ ਲੋਕਾਂ ਕੋਲ ਕਹਿੰਦੀ ਲੈ ਤੀਵੀਆਂ ਪੁੱਛਦੀਆਂ ਨੇ ਇਹਦੇ ਘਰੇ ਕਾਤੇ ਕੂਕਾਂ ਜਿਹੀਆਂ ਪੈਂਦੀਆਂ ਨੇ। ਫਿਰ ਇਹਨੇ ਗੱਲਾਂ ਬਣਾਉਣੀਆਂ ਤੀ ਵੀ ਪਤਾ ਨਹੀਂ ਬਹੂਆਂ ਤੇ ਹੀ ਹੱਥ ਚੱਕਦੇ ਨੇ ਮੁੰਡੇ।
ਸਾਡੇ ਤਾਂ ਕਹਿੰਦੇ ਵੀ ਬਹੁਤ ਕੁਝ ਹੁੰਦਾ, ਤੁਸੀਂ ਸਾਥੋਂ ਕੀ ਲੈਣਾ?
ਆਹ ਦੁਖੀ ਕਰਿਆ ਪਿਆ। ਮੈਂ ਤਾਂ ਹੁਣ ਬੋਲ ਕੇ ਆਈ ਆ, ਚੰਗਾ ਹਰਦੀਪ ਵੀ ਘਰੇ ਹੀ ਸੀਗਾ, ਮੈਨੂੰ ਕਿਵੇਂ ਦਾ ਜਲੂਸ ਕੱਢ ਕੇ ਆਈ ਆ ਵੀ ਅੱਜ ਤੂੰ ਆਈ ਸਾਡੇ ਘਰੇ, ਤੇਰੀ ਮੈਂ ਬੇਇੱਜ਼ਤੀ ਕਰਕੇ ਕੱਢੂੰ ਤੈਨੂੰ।
ਦੇਖ ਐਵੇਂ ਲੋੜ ਨੀ ਗੀ ਕਿਸੇ ਦੇ ਘਰੇ ਜਾ ਕੇ ਕਲੇਸ਼ ਪਾਉਣ ਦੀ, ਕਿਉਂਕਿ ਅਗਲੇ ਤਾਂ ਭਈ ਹਟਦੇ ਨਹੀਂ। ਲੋਕਾਂ ਦੇ ਇਹ ਹੁੰਦਾ ਕੰਮ, ਆਪਦਾ ਘਰ ਠੀਕ ਕਰੋ, ਠੀਕ ਹੈ ਨਾ? ਹੁਣ ਉਹ ਪਈਆਂ ਨੇ, ਉਹਨਾਂ ਨੂੰ ਕਹਿ ਦੇ ਵੀ ਸਿੱਧੇ ਹੋ ਕੇ ਕੰਮ ਕਰ ਲਓ, ਇਹ ਢੰਗ ਜੇ ਤੁਸੀਂ ਛੱਡ ਦਿਓ। ਹੁਣ 2-3 ਦਿਨ ਪਹਿਲਾਂ ਕਿਵੇਂ ਠੀਕ ਸੀ ਬਈ, ਹੁਣ ਕਿਵੇਂ ਬਿਮਾਰ ਹੋ ਗਈਆਂ ਰਾਤ ਰਾਤ?
ਦੇਖ ਪੁੱਤ, ਮੈਂ ਤਾਂ ਪਹਿਲਾਂ ਜੱਸੀ ਲਵੇ ਗਈ ਵੀ ਭਾਈ ਉੱਠ ਜੋ, ਕਿਹੜਾ ਵੇਲਾ ਹੋ ਗਿਆ। ਆਖੇ ਮੇਰੇ ਤਾਂ ਲੱਤਾਂ 'ਚ ਖੱਲੀਆਂ ਪੈ ਗਈਆਂ। ਦੂਈ ਦੀ ਵੀ ਬੋਲੀ ਉਹੀ, ਉਹਦੇ ਕੋਲ ਗਈ, ਉਹ ਵੀ ਕਹਿੰਦੀ ਮੇਰੇ ਲੱਤਾਂ 'ਚ ਖੱਲੀਆਂ ਪੈ ਗਈਆਂ ਹੈ। ਉਹ ਵੀ ਕਹਿੰਦੀ ਮੈਨੂੰ ਸੂਟ ਲੈ ਕੇ ਦੇ ਪਹਿਲਾਂ। ਉਹ ਦੂਈ ਵੀ ਕਹਿੰਦੀ, ਇਹਨਾਂ ਦੀ ਗੱਲ ਇੱਕ ਆ ਪੁੱਤ।
ਤੈਨੂੰ ਮੈਂ ਕੀ ਕਿਹਾ ਸੀ? ਤੈਨੂੰ ਐ ਨਾ ਵੀ ਆਪਾਂ ਰਲੇ ਆ, ਆਪਾਂ ਨਹੀਂ ਰਲੀਆਂ ਤਾਂ ਇਹ ਫਿਰਦੀਆਂ, ਇਹ ਆਪਾਂ ਨੂੰ ਬੁੱਧੂ ਬਣਾਉਂਦੇ ਫਿਰਦੀਆਂ ਨੇ।
ਪੁੱਤ ਹੁਣ ਇਹਨਾਂ ਦਾ ਬਣੂਗਾ ਕੀ? ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਇਹਨਾਂ ਨੇ ਤਾਂ ਫੇਰ ਆਪਾਂ ਨੂੰ ਪਾਗਲ ਕਰ ਲੈਣਾ ਈ।
ਪਾਗਲ ਤਾਂ ਆਪਾਂ ਹੋਈ ਪਏ ਆ। ਮੇਰੀ ਗੱਲ ਸੁਣ ਲੈ, ਇਹਨਾਂ ਦਾ ਹੁਣ ਕੋਈ ਚੀਜ਼ ਹੱਲ ਨਹੀਂ, ਸਿੱਧੀ ਡਾਂਗ ਆ, ਡਾਂਗ ਚੱਕ ਲੈ, ਜਾ ਸੱਦ ਨੇ ਪੇਕਿਆਂ ਨੂੰ, ਸਿੱਧਾ ਹੋ ਕੇ ਚੁੰਨੀਆਂ ਚਕਾ ਤੇ ਆਪਦੇ ਪੇਕਿਆਂ ਨੂੰ ਤੋਰ ਇਹਨਾਂ ਨੂੰ। ਆਪਾਂ ਇਹਨਾਂ ਤੋਂ ਕੁਝ ਨਹੀਂ ਕਰਾਉਣਾ ਫਿਰ, ਜਦੋਂ ਕੰਮ ਹੀ ਨਹੀਂ ਕਰਦੇ ਫਿਰ ਆਪਾਂ ਕੀ ਕਰਾਉਣਾ ਦੱਸ? ਐਵੇਂ ਜ਼ਰੂਰੀ ਮੁਫਤ ਦੀਆਂ ਰੋਟੀਆਂ ਖਵਾਈਏ ਇਹਨਾਂ ਨੂੰ।
ਬੇ ਪੁੱਤ, ਪੇਕਿਆਂ ਨੂੰ ਇਹਨਾਂ ਦੇ ਨੂੰ ਕੀ ਦੱਸਾਂਗੇ, ਫੇਰ ਵੀ ਆਪਣਾ ਹੀ ਜਲੂਸ ਨਿਕਲਣਾ। ਅਗਲਾ ਆ ਕੇ ਉਰੇ ਸਰਪੰਚ ਪੰਚਾਂ ਕੋਲ ਆਊ, ਪਿੰਡ 'ਚ ਕਿਹਦਾ ਜਲੂਸ ਨਿਕਲੂ? ਆਪਣਾ। ਕਿਸੇ ਦਾ ਤਾਂ ਕੁਝ ਨਹੀਂ ਜਾਣਾ ਹੈਗਾ।
ਫਿਰ ਹੁਣ ਤੂੰ ਦੱਸ ਕੀ ਹੱਲ ਕਰੀਏ ਫਿਰ?
ਹੱਲ ਕੀ ਕਰਨਾ, ਮੇਰੇ ਕੋਲ ਇੱਕ ਹੋਰ ਸਕੀਮ ਆ।
ਓਏ ਮਾਂ, ਰਹਿਣ ਦੇ ਤੁਹਾਡੀਆਂ ਸਕੀਮਾਂ ਨੂੰ। ਆ ਸਕੀਮਾਂ ਜੀਆਂ ਮੈਨੂੰ ਲੱਗਦਾ ਕਿਤੇ ਘਰ ਨਾ ਪੱਟਿਆ ਜਾਵੇ ਜਿਹੜਾ ਰਹਿੰਦਾ ਮਾੜਾ ਮੋਟਾ ਆਪਣਾ।
ਮੇਰੀ ਗੱਲ ਸੁਣ, ਜਿਹੜੀ ਸਕੀਮ ਮੈਂ ਦੱਸੂਗੀ ਨਾ, ਉਹ ਆਪਣੀ ਕਾਮਯਾਬ ਹੋ ਜਾਊਗੀ।
ਦੱਸੀ ਤਾਂ ਪਹਿਲਾਂ ਬਾਪੂ ਨੇ ਵੀ ਸੀ, ਕਿੰਨਾ ਕੁ ਦਿਨ ਕਾਮਯਾਬ ਹੋਈ? ਕੁੱਲ 4-5 ਦਿਨ ਨਹੀਂ ਕਾਮਯਾਬ, ਫੇਰ ਉਹੀ ਕੁਛ ਹੋ ਗਿਆ। ਰੋਜ਼ ਦਾ ਕੁਛ ਇਹੋ ਜਿਹਾ ਦਿਮਾਗ ਲੜਾਓ ਜਿਹੜੇ ਕੰਮ ਕਰਨ ਲੱਗਣ, ਕੋਈ ਲਾਲਚ ਦੋ ਇਹਨਾਂ ਨੂੰ ਇਹੋ ਜਿਹਾ।
ਚੱਲ ਪੁੱਤ, ਤੈਂ ਵੀ ਨਹੀਂ ਮੇਰੀ ਸੁਣਨੀ ਹੈਗੀ। ਜਿੱਦਣ ਮੈਂ ਸਕੀਮ ਲਾਉਂਗੀ ਨਾ, ਫੇਰ ਦੇਖੀਂ, ਫੇਰ ਅੱਖਾਂ ਖੁੱਲਣਗੀਆਂ ਤੇਰੀਆਂ, ਫੇਰ ਪਤਾ ਲੱਗੂ ਵੀ ਮਾਂ ਨੇ ਚੰਗੀ ਗੱਲ ਕਹੀ ਸੀ।
ਕੋਈ ਨਾ, ਲਾ ਲਈਂ ਸਕੀਮਾਂ, ਕਿਤੇ ਸਕੀਮਾਂ ਲਾਉਂਦੀ ਲਾਉਂਦੀ ਆਪਦੇ ਉਹ ਗੱਲ ਝੂਲਾ ਨਾ ਤੜਵਾ ਲਈਂ ਇਹਨਾਂ ਤੋਂ ਕੁੱਟ ਖਾ ਕੇ।